ਰੱਖਣਾ। ਜਿਵੇਂ ਵਰਤ ਰੱਖਦੀਆਂ ਸੀ ਨਾ ਪੁਰਾਣੇ ਸਮੇਂ 'ਚ ਬੀਬੀਆਂ, ਭਾਵੇਂ ਉਹ ਸਾਡੇ sikhi ਦੇ ਵਿੱਚ ਨਹੀਂ ਹੈਗਾ ਵੀ ਔਰਤ ਭੁੱਖੀ ਰਵੇ ਤੇ ਮਰਦ ਦੀ ਲੰਬੀ ਉਮਰ ਹੁੰਦੀ ਹੈ, ਆਪਣੇ sikhi ਵਿੱਚ ਨਹੀਂ ਹੈ, ਉਹ ਦੂਜਿਆਂ ਮਤਾਂ 'ਚ ਹੈਗਾ। ਚਲੋ ਬੀਬੀਆਂ ਰੱਖਦੀਆਂ ਨੇ, ਆਪਾਂ ਉਹਨਾਂ ਨੂੰ ਮਨਾ ਨਹੀਂ ਕਰ ਸਕਦੇ, ਸਾਡੇ 'ਚ ਨਹੀਂ ਹੈਗਾ। ਵੈਸੇ ਡਾਕਟਰ ਨੂੰ ਪੁੱਛੋ ਨਾ ਤੁਸੀਂ, ਤੇ ਉਹ ਕਹਿੰਦਾ ਤੁਸੀਂ ਮਹੀਨੇ 'ਚ ਵੈਸੇ ਕਿਤੇ 10-15 ਘੰਟੇ 20 ਘੰਟੇ ਤੁਸੀਂ ਆਪਣੀ ਬਾਡੀ ਨੂੰ ਰੈਸਟ ਦੇ ਦਿਓ, ਵਿੱਚੋਂ ਪਰਹੇਜ਼ ਕਰ ਲਓ ਤੇ ਤੁਹਾਡਾ ਸਰੀਰ ਵਧੀਆ ਰਹੇਗਾ, ਕਲੀਨ ਹੋ ਜਾਂਦਾ ਤੁਹਾਡਾ। ਇਹ ਇੱਕ ਅਲੱਗ ਵਿਸ਼ਾ, ਉਹ ਤੁਹਾਡਾ ਹੀ ਭਲਾ ਹੋਏਗਾ ਜੇ ਤੁਸੀਂ ਵਿੱਚੋਂ ਖਾਣ ਦਾ ਕੁਝ ਪਰਹੇਜ਼ ਕਰੋਗੇ, ਤੁਹਾਡੀ ਬਾਡੀ ਵਧੀਆ ਰਹੇਗੀ, ਉਹਨੂੰ ਰੈਸਟ ਮਿਲੇਗੀ। ਪਰ ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਜਿਵੇਂ ਲੋਕ ਖਾਣ ਦਾ ਪਰਹੇਜ਼ ਕਰਦੇ ਵੀ ਮੈਂ ਖਾਣਾ ਥੋੜ੍ਹਾ ਕੰਟਰੋਲ ਨਾਲ ਖਾਵਾਂਗਾ ਤਾਂ ਜੀਵਨ ਵਧੀਆ ਹੋਏਗਾ। ਇੱਕ ਦਿਨ ਕੰਟਰੋਲ ਕਰਕੇ ਵੇਖੋ ਵੀ ਅੱਜ ਪੂਰਾ ਦਿਨ ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਨਾ ਮੈਂ ਆਪਣੇ ਮਨ 'ਚ ਕਿਸੇ ਬੰਦੇ ਪ੍ਰਤੀ ਮਾੜੇ vichar ਲਿਆਉਣੇ ਨੇ ਤੇ ਨਾ ਮੈਂ ਆਪਣੇ ਹੱਥਾਂ ਨਾਲ ਸਰੀਰ ਨਾਲ ਕਿਸੇ ਦਾ ਮਾੜਾ ਕਰਨਾ ਹੀ ਆ, ਨਾ ਮੈਂ ਫੋਨ ਤੇ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ। ਰਾਤ ਨੂੰ ਸੌਂ ਕੇ ਵੇਖਿਓ ਨੀਂਦ ਕਿੱਡੀ ਕਮਾਲ ਦੀ ਆਉਂਦੀ। ਐ ਲੱਗੂਗਾ ਵੀ ਯਾਰ ਅੱਜ ਤੇ ਮੈਂ ਖਾਧਾ ਵੀ ਕੁਝ ਨਹੀਂ, ਨੀਂਦ ਬੜੀ ਕਮਾਲ ਦੀ, ਪੈਂਦੇ ਸੌਂ ਗਿਆ ਮੈਂ। ਤੇ ਸਵੇਰੇ ਇਦਾਂ ਤੁਹਾਡੇ 'ਚ ਐਨਰਜੀ ਹੋਣੀ ਆ, ਤੁਸੀਂ ਕਹਿਣਾ ਵੀ ਅੱਜ ਮੈਂ ਖਾਧਾ ਵੀ ਕੁਝ ਨਹੀਂ, ਵੀ ਮੈਂ ਤੇ ਉੱਡਿਆ ਹੀ ਫਿਰਦਾ। ਅੱਜ ਵੇਖੋ ਬੰਦਿਆਂ 'ਚ ਐਨਰਜੀ ਡਾਊਨ ਕਿਉਂ ਆ? ਉੱਥੋਂ ਉੱਠ ਕੇ ਤੇ ਉੱਥੇ ਬਹਿ ਜਾਣਾ ਜਾ ਕੇ, ਉੱਥੋਂ ਉੱਠ ਕੇ ਤੇ ਉੱਥੇ ਜਾ ਕੇ ਬਹਿ ਜਾਣਾ। ਵਜ੍ਹਾ ਕੀ ਆ? ਕਿਉਂਕਿ ਸਾਡੇ ਮਨ ਨੂੰ ਜਿਹੜੀ ਤਾਕਤ ਆ ਨਾ ਉਹ ਨਹੀਂ ਮਿਲ ਰਹੀ। ਜਿਹੜੀ ਮਨ ਨੂੰ ਐਨਰਜੀ, ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ 'ਚ ਕਿੰਨੀ ਐਨਰਜੀ ਹੋਏਗੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ 'ਚ ਕਿੰਨੀ ਐਨਰਜੀ ਹੋਏਗੀ। ਪਹਿਲੀ ਪ੍ਰਚਾਰ ਉਦਾਸੀ ਗੁਰੂ ਨਾਨਕ ਸਾਹਿਬ ਦੀ 7.75 ਸਾਲ ਦੀ ਆ। ਤੁਸੀਂ ਇਤਿਹਾਸ ਪੜ੍ਹੋਗੇ ਨਾ ਗੁਰੂ ਨਾਨਕ ਸਾਹਿਬ ਜੀ ਦਾ, ਜਿਹੜਾ ਵੱਖ-ਵੱਖ ਰਾਈਟਰਾਂ ਲਿਖਿਆ, 7.75 ਸਾਲ ਦੀ ਉਦਾਸੀ ਆ, 1507 ਤੋਂ ਤੁਰੇ ਆ ਤੇ 1515 ਦੇ ਵਿੱਚ ਗੁਰੂ ਨਾਨਕ ਸਾਹਿਬ ਵਾਪਸ ਸੁਲਤਾਨਪੁਰ ਦੀ ਧਰਤੀ ਤੇ ਸਾਰੀ ਪ੍ਰਚਾਰ ਫੇਰੀ ਕਰਕੇ ਆ ਜਾਂਦੇ, 7.75 ਸਾਲ। ਤੇ ਆਪ ਆਪਣੇ ਬੱਚੇ ਵਿਦੇਸ਼ਾਂ ਨੂੰ ਤੋਰਦੇ ਆ ਨਾ, ਪਤਾ ਵਾ ਵੀ 1.5-2 ਸਾਲਾਂ ਬਾਅਦ ਜਦੋਂ ਉਹਨੇ PR ਲੈ ਲਈ, 3-4 ਸਾਲਾਂ ਬਾਅਦ ਬੱਚੇ ਨੇ ਆਣ ਕੇ ਮਿਲ ਲੈਣਾ, ਤੇ ਫਿਰ ਵੀ ਮਾਂ-ਬਾਪ ਦਿੱਲੀ ਤੋਂ ਘਰ ਤੱਕ ਅੱਥਰੂ ਸੁੱਟਦੇ ਹੁੰਦੇ। ਪਤਾ ਵੀ ਹੈਗਾ ਵੀ ਫੋਨ ਤੇ ਗੱਲਬਾਤ ਵੀ ਹੋ ਜਾਣੀ ਹੈ, ਮੋਬਾਈਲ ਹੈਗਾ, ਵੀਡੀਓ ਕਾਲ ਹੋ ਜਾਣੀ ਆ, ਰੋਜ਼ ਬੱਚੇ ਨੂੰ ਗੱਲਾਂ ਕਰ ਲੈਣੀਆਂ ਵਾ, ਘਰ ਵਾਲੀ ਨਾਲ ਗੱਲਾਂ ਕਰ ਲੈਣੀਆਂ। ਉਦੋਂ ਤਾਂ ਸਾਧਨ ਵੀ ਹੈ ਨਹੀਂ ਸੀ, ਕੋਈ ਪ੍ਰਬੰਧ ਵੀ ਹੈ ਨਹੀਂ ਸੀ, ਕੋਈ ਸੁਨੇਹਾ ਦੇਣ ਵਾਲਾ ਨਹੀਂ ਸੀ ਹੈਗਾ ਵੀ ਦੱਸੂ ਕੌਣ ਵੀ ਗੁਰੂ ਨਾਨਕ ਸਾਹਿਬ ਕਿਹੜੇ ਇਲਾਕੇ 'ਚ ਘੁੰਮ ਰਹੇ ਆ। ਕਿਹੜੀ ਚੀਜ਼ ਉਹਨਾਂ ਨੂੰ ਲਈ ਫਿਰਦੀ ਸੀ ਜੀ ਭਲਾ? ਚੰਗੇ ਕਰਮਾਂ ਦੀ ਐਨਰਜੀ, ਚੰਗਾ ਸੋਚਣਾ, ਕਿਸੇ ਦਾ ਭਲਾ ਨਹੀਂ ਕਰਨਾ। ਅੱਜ ਅਸੀਂ ਉਹਨਾਂ ਦਾ ਦਿੱਤਾ ਖਾ ਰਹੇ ਹਾਂ। ਇਸੇ ਨੂੰ ਆਖਿਆ ਸੀ ਸਿੱਧ ਬੋਲਣ ਸੁਭ ਬਚਨ, ਸਿੱਧ ਬੋਲਣ, ਸਾਰੇ ਬੋਲੋ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਤੇ ਆਪਾਂ ਸਾਰੇ ਬੈਠੇ ਗ੍ਰਸਤੀ, ਆਪਾਂ ਕਮਾਈ ਦੇ ਅਰਥ ਕੀ ਲੈਣੇ ਭਲਾ? ਵੀ 5-7 ਲੱਖ ਪੁੱਤ ਕਮਾ ਲਿਆਵੇ, ਕਿਤੇ ਮਹੀਨੇ ਦਾ 2 ਲੱਖ ਇੱਧਰ ਸੁੱਟੀ ਜਾਵੇ, ਆਪਾਂ ਇਹਨੇ ਪੁੱਤ ਨੇ ਬੜੀ ਕਮਾਈ ਕੀਤੀ ਹੈ। ਤੇ ਆਪਾਂ ਤਾਂ ਗੁਰੂ ਨਾਨਕ ਸਾਹਿਬ ਬਾਰੇ ਇਹ ਪੜ੍ਹਦੇ ਹਾਂ ਵੀ ਉਹ ਜਿਹੜੀ ਪਰਿਵਾਰ ਨੇ, ਪਿਤਾ ਨੇ ਪੂੰਜੀ ਦਿੱਤੀ, ਉਹ ਵੀ ਮਹਾਰਾਜ ਨੇ ਸੇਵਾ 'ਚ ਲਾ ਦਿੱਤੀ। ਤੋ ਕਮਾਈ ਕਿਹੜੀ ਸੀ? ਅੱਜ ਆਪਾਂ ਉਹਨਾਂ ਦੀ ਕਮਾਈ ਖਾ ਰਹੇ ਹਾਂ ਮਹਾਰਾਜ ਦੀ। ਉਹ ਕਮਾਈ ਸੀ ਚੰਗੇ ਕਰਮਾਂ ਦੀ, ਉਹ ਕਮਾਈ ਸੀ ਕਿਸੇ ਦਾ ਭਲਾ ਕਰਨਾ, ਉਹ ਕਮਾਈ ਸੀ ਲੋਕ ਤਰਾਹ ਤਰਾਹ ਕਰ ਰਹੇ ਸੀ। ਇੱਥੇ ਜਗਤ ਜਲੰਦਾ ਰੱਖ ਲੈ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਆਪਾਂ ਆਪਣੇ ਪਰਿਵਾਰਾਂ 'ਚ ਬੈਠੇ ਆ ਨਾ ਗੁਰੂ ਕੇ ਪਿਆਰਿਓ, ਇਸ ਦੁਨੀਆ ਦੇ ਵਿੱਚ ਨਾ, ਖਾਸ ਕਰਕੇ ਭਾਰਤ ਵਿੱਚ, ਕਹਿੰਦੇ ਸੀ ਜੇ ਰੱਬ ਦੀ ਪ੍ਰਾਪਤੀ ਕਰਨੀ ਆ ਤਾਂ ਬੰਦੇ ਨੂੰ ਵਿਹੰਗਮ ਰਹਿਣਾ ਪੈਣਾ। ਉਹਨਾਂ ਨੇ ਬੰਦੇ ਦੇ ਜੀਵਨ ਨੂੰ ਚੌਂ ਹਿੱਸਿਆਂ 'ਚ ਵੰਡਤਾ ਵੀ 25 ਸਾਲ ਉਹਨੇ ਬਾਲਪਨ ਰਹਿਣਾ, 25 ਸਾਲ ਫਿਰ ਗ੍ਰਸਤੀ, 25 ਸਾਲ ਫਿਰ ਬ੍ਰਹਮਚਾਰੀ, ਫਿਰ ਬਾਨਪ੍ਰਸਥ 25 ਸਾਲ। ਚੌਂ ਹਿੱਸਿਆਂ 'ਚ ਵੰਡ ਦਿੱਤਾ। 25 ਸਾਲ ਬਾਲਪਨ, ਬਾਲ ਅਵਸਥਾ ਜਿਹਨੂੰ ਕਹਿੰਦੇ ਆਪਾਂ, ਫਿਰ 25 ਸਾਲ ਗ੍ਰਸਤੀ ਰਹਿਣਾ। ਅੱਛਾ, 25 ਸਾਲ ਗ੍ਰਸਤੀ ਰਹਿਣਾ ਉਹਨੇ ਸਿਰਫ 25 ਸਾਲ, ਫਿਰ ਗ੍ਰਸਤ ਵਿੱਚ ਜਿਹੜੀ ਕਾਲਖ ਲੱਗ ਗਈ ਉਹ ਲਾਹੁਣ ਵਾਸਤੇ ਉਹਨੂੰ ਫਿਰ ਬਾਨਪ੍ਰਸਥ ਜੰਗਲਾਂ ਜਾਣਾ ਪੈਣਾ, ਬ੍ਰਹਮਚਾਰੀ, ਮਤਲਬ ਉਹਨੂੰ ਚੌਂ ਹਿੱਸਿਆਂ 'ਚ ਵੰਡਤਾ। ਪਰ ਵਾਰੇ ਜਾਈਏ ਧੰਨ ਗੁਰੂ ਨਾਨਕ ਸਾਹਿਬ ਦੇ ਘਰ, ਇੱਥੇ ਪਾਤਸ਼ਾਹ ਜੀ ਨੇ ਇਹੋ ਜਿਹਾ ਸਿਸਟਮ ਦਿੱਤਾ ਹੀ ਨਹੀਂ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਖੁਦ ਗ੍ਰਸਤੀ ਆ। ਤੇ ਜਦੋਂ ਸੁਲਤਾਨਪੁਰ ਦੀ ਧਰਤੀ ਤੋਂ ਗੁਰੂ ਨਾਨਕ ਸਾਹਿਬ ਤੁਰਦੇ ਆ ਨਾ, ਉਦੋਂ ਤੱਕ ਬਾਬਾ ਲਖਮੀ ਦਾਸ ਤੇ ਬਾਬਾ ਸ੍ਰੀ ਚੰਦ ਦਾ ਜਨਮ ਹੋ ਚੁੱਕਾ। ਤੇ ਸਿੱਧਾਂ ਨੂੰ ਬੜਾ ਵੱਡਾ ਭੁਲੇਖਾ ਪੈ ਗਿਆ ਸੀ। ਜਦੋਂ ਗੁਰੂ ਨਾਨਕ ਸਾਹਿਬ ਸਿੱਧਾਂ ਕੋਲ ਗਏ ਵੀ ਗੁਰੂ ਨਾਨਕ ਸਾਹਿਬ ਸਾਡੇ ਵਰਗੇ ਜੋਗੀ ਆ, ਇਹ ਵੀ ਸਾਡੇ ਵਰਗੇ ਜੋਗੀ ਆ, ਕਿਉਂਕਿ ਮਹਾਰਾਜ ਜਿੱਥੇ ਗਏ ਉਹਨਾਂ ਵਰਗੀ ਵਰਦੀ ਪਾਈ ਆ। ਇੱਕ ਤਰੀਕਾ ਸਮਝਿਓ ਤੁਸੀਂ, ਵਕੀਲ ਦੇ ਕੋਲ ਜਾ ਕੇ ਵਕੀਲ ਵਾਲੀ ਵਰਦੀ ਪਾਓਗੇ ਤੇ ਉਹ ਸਲਾਹ ਦੇਵੇਗਾ ਤਾਂ ਮੰਨੂਗਾ। ਵਕੀਲ ਦੇ ਕੋਲ ਜਾ ਕੇ ਤੁਸੀਂ ਡਾਕਟਰਾਂ ਵਾਲੀ ਵਰਦੀ ਪਾ ਕੇ ਉਹਨਾਂ ਨਾਲ ਗੱਲ ਕਰਕੇ ਵੇਖੋ, ਕਹੇਗਾ ਤੇਰਾ ਪੇਸ਼ਾ ਹੋਰ ਆ, ਮੇਰਾ ਪੇਸ਼ਾ ਹੋਰ ਆ ਭਾਈ। ਤੁਸੀਂ ਕਿਸੇ ਦੇ ਕੋਲ ਜਾ ਗੱਲ ਕਰੋਗੇ, ਉਹਦੇ ਵਰਗੀ ਵਰਦੀ ਪਾਓਗੇ ਤਾਂ ਉਹ ਸੁਣੂਗਾ ਵੀ ਸਾਡੇ ਵਰਗਾ ਹੀ ਆ। ਗੁਰੂ ਸਾਹਿਬ ਨੂੰ ਇਸ ਨੀਤੀ ਦਾ ਪਤਾ ਸੀ ਵੀ ਜੇ ਇਹਨਾਂ ਵਰਗੇ ਕੱਪੜੇ ਪਾਵਾਂਗੇ, ਇਹਨਾਂ ਕਹਿਣਾ ਸਾਡੇ ਵਰਗਾ ਜੋਗੀ ਆ। ਤੇ ਜੇ ਮਹਾਰਾਜ ਗ੍ਰਸਤੀਆਂ ਵਾਲੇ ਕੱਪੜੇ ਪਾ ਕੇ ਜਾਂਦੇ, ਉਹਨਾਂ ਕਹਿਣਾ ਵੀ ਤੁਹਾਨੂੰ ਕੀ ਪਤਾ, ਤੁਸੀਂ ਤੇ ਗ੍ਰਸਤੀ ਜੀ, ਤੁਸੀਂ ਤੇ ਕਾਲਖ ਨਾਲ ਲਿਬੜੇ ਪਏ ਜੀ, ਅਸੀਂ ਤੇ ਬ੍ਰਹਮਚਾਰੀ ਹਾਂ, ਅਸੀਂ ਤਾਂ ਦੁਨੀਆ ਨੂੰ ਜਿੱਤਣ ਵਾਲੇ ਹਾਂ ਜੀ। ਜੇ ਗੁਰੂ ਨਾਨਕ ਸਾਹਿਬ ਮੱਕੇ ਗਏ, ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਸ, ਕੂੰਜਾਂ ਵਾਂਗ ਮੁਸੱਲਾ ਧਾਰੀ। ਬਾਬੇ ਨੇ ਜੇ ਮੱਕੇ ਗਏ ਨੇ ਤੇ ਉਹੋ ਜਿਹੀ ਵਰਦੀ ਪਾਈ, ਜੇ ਜੋਗੀਆਂ ਕੋਲ ਗਏ ਗੇਰੂਏ ਰੰਗ ਦੇ ਕੱਪੜੇ ਪਾਏ। ਜਦੋਂ ਗੁਰੂ ਨਾਨਕ ਸਾਹਿਬ ਸਾਰੇ ਪ੍ਰਚਾਰ ਉਦਾਸੀਆਂ ਸਮਾਪਤ ਕੀਤੀਆਂ ਤੇ ਗੁਰਦਾਸਪੁਰ ਦੇ ਵਿੱਚ ਜਗ੍ਹਾ ਹੈ ਬਟਾਲੇ ਦੇ ਲਾਗੇ, ਅਚਲ ਬਟਾਲਾ ਜਿਹਨੂੰ ਕਹਿੰਦੇ ਆ, ਤੁਹਾਡੇ ਵਿੱਚੋਂ ਕਈ ਉਸ ਇਲਾਕੇ ਦੇ ਵੀ ਹੋਣਗੇ ਜਾਂ ਤੁਸੀਂ ਕਦੀ ਵੇਖੇ ਵੀ ਹੋਣਗੇ। ਜਦੋਂ ਗੁਰੂ ਨਾਨਕ ਸਾਹਿਬ ਮੁੜ ਕੇ ਸਾਰੇ ਪ੍ਰਚਾਰ ਉਦਾਸੀਆਂ ਸਮਾਪਤ ਕਰਕੇ ਉੱਥੇ ਆਏ ਨਾ, ਤੇ ਹੁਣ ਕੁਦਰਤੀ ਗੱਲ ਸੀ, ਮਹਾਰਾਜ ਨੇ ਜਦੋਂ ਉੱਥੇ ਆਉਣਾ ਸੀ ਤੇ ਗ੍ਰਸਤੀਆਂ ਵਾਲੇ ਕੱਪੜੇ ਪਾਏ, ਆਮ ਜਿਹੜੇ ਹੁਣ ਜਿਵੇਂ ਆਪਾਂ ਪਾਏ ਹੁਣ ਗ੍ਰਸਤੀਆਂ ਵਾਲੇ ਕੱਪੜੇ, ਗੁਰੂ ਸਾਹਿਬ ਨੇ ਆਮ ਗ੍ਰਸਤੀਆਂ ਵਾਲੇ ਕੱਪੜੇ ਪਾਏ। ਜੋਗੀਆਂ ਨੂੰ ਤੇ ਗੁੱਸਾ ਚੜ੍ਹ ਗਿਆ, ਭੰਗਰਨਾਥ ਨੂੰ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਜੋਗੀ ਸਮਝਿਆ ਸੀ, ਤੁਸੀਂ ਤਾਂ ਗ੍ਰਸਤੀਆਂ ਵਾਲੇ ਕੱਪੜੇ ਪਾ ਲਏ, ਇਹ ਤਾਂ ਕੰਮ ਹੀ ਖਰਾਬ ਹੋ ਗਿਆ। ਉੱਥੇ ਭਾਈ ਗੁਰਦਾਸ ਜੀ ਨੇ ਪਹਿਲੀ ਵਾਰ ਦੇ ਵਿੱਚ ਜਿਹੜੀਆਂ ਪੌੜੀ, ਅੱਛਾ ਜੀ, ਪਹਿਲੀ ਵਾਰ ਨਾ ਭਾਈ ਗੁਰਦਾਸ ਜੀ ਦੀ, ਉਹਦੀਆਂ ਜਿੰਨੀਆਂ ਵੀ ਪੌੜੀਆਂ ਨੇ ਉਹ ਲਗਭਗ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਨੇ। ਜਿਹੜੀਆਂ ਪਹਿਲੀਆਂ 25-30 ਪੌੜੀਆਂ ਨੇ, ਵਾਰ ਹੁੰਦੀ ਇੱਕ ਤੇ ਉਹਦੇ ਵਿੱਚ ਪੌੜੀਆਂ ਹੁੰਦੀਆਂ ਨੇ। ਜਿਵੇਂ ਇੱਕ ਵਾਰ ਦੇ ਵਿੱਚ 40 ਪੌੜੀਆਂ ਵੀ ਹੋ ਸਕਦੀਆਂ, ਇੱਕ ਵਾਰ 'ਚ 50 ਪੌੜੀਆਂ ਵੀ ਹੋ ਸਕਦੀਆਂ, ਇੱਕ ਵਾਰ 'ਚ 30 ਪੌੜੀਆਂ ਵੀ। ਇਹ ਹਰ ਸਿੱਖ ਨੂੰ ਨੌਲੇਜ ਚਾਹੀਦੀ ਹੈ ਜੀ। ਜਿਵੇਂ ਸਾਡੇ ਲੋਕੀ ਗਾਣਿਆਂ ਦੀ ਨੌਲੇਜ ਰੱਖਦੇ ਆ ਨਾ ਵੀ ਕਿਹੜਾ ਗਾਣਾ ਕਿਹੜੇ ਸਿੰਗਰ ਨੇ ਕਿਹੜੇ ਮਹੀਨੇ ਰਿਲੀਜ਼ ਕੀਤਾ ਸੀ, ਇਹਨੂੰ ਲਿਖਣ ਵਾਲਾ ਕਿਹੜਾ ਸੀ। ਅੱਜ ਜਿਨ੍ਹਾਂ ਨੂੰ ਗਾਣੇ ਸੁਣਨ ਦਾ ਸ਼ੌਂਕ ਹੈ ਨਾ, ਉਹ 50-60 ਸਾਲ ਪੁਰਾਣਾ ਗਾਣਾ ਵੀ ਸੁਣ ਕੇ ਦੱਸ ਦੇਣਗੇ ਵੀ ਇਹ ਆਵਾਜ਼ ਕਿਹਦੀ ਹੈ। ਤੇ gurbani ਸਾਨੂੰ ਕਿਉਂ ਨਹੀਂ ਪਤਾ? ਕਿਉਂਕਿ gurbani ਅਸੀਂ ਧਿਆਨ ਨਾਲ ਕਦੀ ਸੁਣੀ ਨਹੀਂ। ਅਸੀਂ ਆਪਣੇ ਗੁਰੂ ਦੀ ਬਾਣੀ ਨੂੰ ਕਦੀ ਧਿਆਨ ਨਾਲ ਪੜ੍ਹਿਆ ਤੇ ਵਿਚਾਰੀ ਹੈ ਨਹੀਂ। ਏਡੀ ਮਹਾਨ ਸਾਡੇ ਸਤਿਗੁਰ ਦੀ ਬਾਣੀ ਹੈ। ਤੁਸੀਂ ਸਾਰੇ ਪੜ੍ਹੇ ਲਿਖੇ ਮੇਰੇ ਭੈਣ ਭਰਾ ਬੈਠੇ ਜੇ, ਤੁਸੀਂ ਵੀ ਬਹੁਤ ਦੇਸ਼ਾਂ ਦਾ ਸਫ਼ਰ ਕੀਤਾ ਹੋਵੇਗਾ। ਮੈਂ ਤਾਂ ਜਿੰਨੀ ਦੁਨੀਆ ਘੁੰਮੀ ਇੱਕ ਚੀਜ਼ ਮਹਿਸੂਸ ਕੀਤੀ ਆ, ਗੋਰਿਆਂ ਦਾ 8 ਸਾਲ ਦਾ ਬੱਚਾ, 10 ਸਾਲ ਦਾ ਬੱਚਾ ਵੀ ਮਾਂ-ਬਾਪ ਨਾਲ ਘੁੰਮਣ ਜਾਊਗਾ, ਉਹਦੇ ਹੱਥ 'ਚ ਕਿਤਾਬ ਹੋਊਗੀ। ਗੋਰਿਆਂ ਦਾ ਬੱਚਾ ਆਪਣੇ ਮਾਂ-ਬਾਪ ਨਾਲ ਘੁੰਮਣ ਜਾਊਗਾ ਨਾ 8-10 ਸਾਲ ਦਾ, ਉਹਦੇ ਹੱਥ 'ਚ ਛੋਟੀ ਜਿਹੀ ਕਿਤਾਬ ਹੋਊਗੀ। ਅੱਜ ਕੱਲ੍ਹ ਆਈਪੈਡ ਆ ਗਿਆ। ਅੱਛਾ, ਜੇ 60-70 ਸਾਲ ਦਾ ਬਜ਼ੁਰਗ ਘੁੰਮਣ ਜਾ ਰਿਹਾ, ਉਹਦੇ ਹੱਥ 'ਚ ਵੀ ਕਿਤਾਬ ਹੋਊਗੀ। ਜੇ ਕੋਈ ਭੈਣ ਘੁੰਮਣ ਜਾ ਰਹੀ, ਉਹਦੀ ਬੇਟੀ ਆ, ਉਹਦੇ ਕੋਲ ਵੀ ਕੋਈ ਨਾ ਕੋਈ ਆਈਪੈਡ, ਲੈਪਟਾਪ ਹੋਏਗਾ ਜਾਂ ਉਹਦੇ ਕੋਲ ਬੁੱਕ ਹੋਊਗੀ, ਉਹ ਪੜ੍ਹਦੀ ਆ। ਉਹਨਾਂ ਨੇ ਪਾਰਕਾਂ ਵਿੱਚ ਵੀ ਲਾਇਬ੍ਰੇਰੀਆਂ ਬਣਾਈਆਂ। ਤੇ ਅਸੀਂ ਸਾਰੇ ਪਤਾ ਕਹਿੰਦੇ ਸਾਡਾ ਗਿਆਨ ਗੁਰੂ ਆ। ਤੁਸੀਂ ਆਪਣੀ ਕਦੀ ਜ਼ਿੰਦਗੀ 'ਚ ਕਿਸੇ ਏਅਰਪੋਰਟ ਤੇ ਕਿਸੇ ਸਿੱਖ ਦੇ ਹੱਥ 'ਚ ਕਿਤਾਬ ਫੜੀ ਵੇਖੀ ਹੋਵੇ, ਵੀ ਏਅਰਪੋਰਟ ਤੇ ਬੈਠਾ ਹੋਵੇ ਤੇ ਹੱਥ 'ਚ ਕਿਤਾਬ ਫੜ ਕੇ ਪੀਂਦਾ ਹੋਵੇ, ਜਾਂ ਕਿਤੇ ਰੇਲਵੇ ਸਟੇਸ਼ਨ ਤੇ ਬੈਠਾ ਹੋਵੇ, ਜਾਂ ਕਿਸੇ ਟ੍ਰੇਨ 'ਚ ਸਫ਼ਰ ਕਰਦਾ ਹੱਥ 'ਚ ਕਿਤਾਬ ਹੋਵੇ, ਤੁਸੀਂ ਵੇਖੀ ਹੋਵੇ ਕਦੀ? ਤੇ ਮੈਂ ਤਾਂ ਕਹਿੰਦਾ ਹੁੰਦਾ ਸਿੱਖਾਂ ਨੂੰ ਵੀ ਸਿੱਖੋ, ਜੇ ਤੁਹਾਨੂੰ ਇੱਦਾਂ ਮਿਲ ਜਵੇ ਨਾ, ਉਹਦੀ ਫੋਟੋ ਜ਼ਰੂਰ ਲਾਇਓ, ਤਾਂ ਕਿ ਅਸੀਂ ਵੀ ਦੂਜਿਆਂ ਨੂੰ ਦੱਸਣ ਜੋਗੇ ਹੋਵਾਂਗੇ ਵੀ ਅਸੀਂ ਕੌਮ ਪੜ੍ਹਦੇ ਵੀ ਹਾਂ, ਸਾਨੂੰ ਪੜ੍ਹਨ ਦਾ ਵੀ ਸ਼ੌਂਕ ਹੈ। ਸਾਡਾ ਐਡਾ ਕਮਾਲ ਦਾ ਇਤਿਹਾਸ, ਐਡੀ ਕਮਾਲ ਦੀ ਹਿਸਟਰੀ, ਸਾਡਾ ਤੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਐਡਾ ਕਮਾਲ ਦਾ ਸੀ, ਉਹ ਨਹੀਂ ਪੜ੍ਹਿਆ, ਉਹ ਵੀ ਅਸੀਂ ਕਹਿੰਦੇ ਦੂਜਾ ਪਾਠ ਕਰ ਸਾਡੇ ਹਿੱਸੇ ਦਾ। ਪਰਿਵਾਰ ਕਿਤੇ ਹੋਰ ਬੈਠਾ, ਪਾਠ ਉਹਦਾ ਕਿਤੇ ਹੋਰ ਹੋਈ ਜਾਂਦਾ। ਸਿੱਖੀ ਕਿੱਥੋਂ ਕਮਾਉਣੀ? ਸਿੱਖੀ ਤੇ ਨਿੱਜੀ ਸੀ, ਇਹ ਤੇ ਬਿਨ ਖਾਏ ਬੁੱਝੈ ਨਹੀਂ ਭੂਖ। ਹੁਣ ਵੇਖੋ ਆਪਾਂ ਜਲ ਪਾਣੀ ਪਰਿਵਾਰ ਨੇ ਤਿਆਰ ਕੀਤਾ, ਜਿਹੜਾ ਖਾਏਗਾ ਭੁੱਖ ਉਹਦੀ ਮਿਟੇਗੀ। ਜੇ ਮੈਨੂੰ ਭੁੱਖ ਲੱਗੀ, ਮੈਂ ਅਮੀਰ ਤੋਂ ਅਮੀਰ ਬੰਦੇ ਨੇ ਵੀ ਅੱਗੇ ਨੌਕਰ ਨਹੀਂ ਰੱਖੇ ਹੁੰਦੇ ਵੀ ਤੂੰ ਮੇਰੇ ਹਿੱਸੇ ਦਾ ਖਾਣਾ ਖਾ ਲਾ, ਮੇਰੇ ਕੋਲ ਟਾਈਮ ਹੈ ਨਹੀਂ। ਉਹਨੂੰ ਪਤਾ ਵੀ ਖਾਣਾ ਜਿਹੜਾ ਖਾਏਗਾ ਭੁੱਖ ਉਹਦੀ ਮਿਟੇਗੀ। ਜੇ ਅਮੀਰ ਤੋਂ ਜਿੰਨੇ ਮਰਜ਼ੀ ਅਮੀਰ ਹੋਣ, ਅੰਬਾਨੀ ਅਦਾਨੀ ਹੋਣੀ, ਉਹਨਾਂ ਕਿਹੜੇ ਨੌਕਰ ਰੱਖੇ ਨੇ? ਉਹ ਨੌਕਰ ਬਾਕੀ ਕੰਮਾਂ ਲਈ ਰੱਖੇ ਆ ਵੀ ਗੱਡੀ ਧੋ ਦੇ, ਗੱਡੀ ਸਾਫ਼ ਕਰ ਦੇ, ਖਾਣਾ ਬਣਾ ਦੇ, ਪਰ ਖਾਣਾ ਖਾਣ ਲਈ ਨੌਕਰ ਨਹੀਂ ਰੱਖਿਆ ਜਾਂਦਾ, ਖਾਣਾ ਖੁਦ ਹੀ ਖਾਣਾ ਪੈਣਾ। ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਖਿਆ ਸੀ, ਬਿਨ ਖਾਏ, ਸਾਰੇ ਬੋਲੋ ਜੀ, ਬਿਨ ਖਾਏ ਬੁਝੇ ਨਹੀਂ ਭੂਖ। ਆ ਇੱਕੋ ਤੁਕ ਹੀ ਚੇਤਾ ਰੱਖ ਲੈਣਾ ਵੀ ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਣੀ। ਜੇ ਅੱਜ ਸਾਡਾ ਅੰਦਰੋਂ ਜੀਵਨ ਤ੍ਰਿਪਤ ਨਹੀਂ ਤੇ ਮੈਂ ਨਹੀਂ ਪੜ੍ਹ ਰਿਹਾ ਬਸ।
ਇੱਕ ਮਾਂ ਦੇ ਦੋ ਬੱਚੇ ਨੇ, ਜਿਹੜਾ ਸਕੂਲ ਜਾਊਗਾ ਐਜੂਕੇਸ਼ਨ ਉਹਨੂੰ ਮਿਲੂਗੀ, ਜਿਹੜਾ ਪੜ੍ਹੂਗਾ ਉਹ ਹੁਸ਼ਿਆਰ ਹੋਏਗਾ। ਦੂਜਾ ਕਹੇ ਲੈ ਭਰਾ ਮੇਰੇ ਕੋਲ ਟਾਈਮ ਨਹੀਂ, ਤੂੰ ਮੇਰੇ ਹਿੱਸੇ ਦਾ ਪੜ੍ਹਿਆ। ਪੁਰਾਣਾ ਹੁੰਦਾ ਸੀ ਨਾ ਜ਼ਮਾਨਾ, ਕਈ ਵਾਰੀ ਇੱਕ ਭਰਾ ਦੀ ਰਾਈਟਿੰਗ ਮਾੜੀ ਹੋਣੀ, ਪਹਿਲਾਂ ਤੇ ਹੁੰਦਾ ਰਿਹਾ 10ਵੀਂ ਕਲਾਸ ਦੇ ਪੇਪਰ ਦੂਜੇ ਨੂੰ ਬਿਠਾ ਦੇਣਾ, ਉਧਰੋਂ ਮਾਸਟਰ ਨੂੰ ਕਹਿਣਾ ਵੀ ਕੋਈ ਗੱਲ ਨਹੀਂ ਮਾੜਾ ਧਿਆਨ ਰੱਖੀ। ਪਰ ਅਗਲਾ ਉਹ ਵੀ ਹੱਸਦਾ ਹੁੰਦਾ, ਕਹਿੰਦਾ ਪੇਪਰ ਤੇ ਦਵਾ ਲਓਗੇ, ਗੱਲ ਉਹ ਆਉਣੀ ਜਦੋਂ ਕਿਤੇ ਇਸ ਵਿਦਿਆ ਦੀ ਲੋੜ ਪਈ, ਨਕਲੀ ਸਰਟੀਫਿਕੇਟ ਬਣ ਜਾਂਦੇ, ਸਭ ਕੁਝ ਹੁੰਦਾ ਇੱਥੇ, ਇਹ ਦੇਸ਼ ਸਭ ਕੁਝ ਬਣਦਾ, ਸਭ ਕੁਝ ਵਾਪਰਦਾ। ਬੰਦਾ ਸਕੂਲ ਵੀ ਨਹੀਂ ਗਿਆ ਭਾਵੇਂ 10 ਦਾ ਸਰਟੀਫਿਕੇਟ ਬਣਾ ਲਓ, ਕੀ ਨਹੀਂ ਹੁੰਦਾ ਜੀ ਇੱਥੇ। ਪਰ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਤੈਨੂੰ ਕਿਤੇ ਕਿਸੇ ਦਾ ਸਾਹਮਣਾ ਕਰਨਾ ਪਿਆ ਉਦੋਂ ਪਤਾ ਲੱਗਣਾ ਵੀ ਅੱਖਰ ਤੇ ਇੱਕ ਵੀ ਨਹੀਂ ਆਉਂਦਾ, ਇਹਨੂੰ ਤਾਂ ਨਾਂ ਲਿਖਣਾ ਵੀ ਨਹੀਂ ਆਉਂਦਾ ਆਪਣਾ ਬੰਦੇ ਨੂੰ। ਤੇ ਗੁਰੂ ਸਾਹਿਬ ਜੀ ਨੇ ਜੋ vichar ਦਿੱਤੀ ਉਹ ਬਾ ਕਮਾਲ ਸੀ। ਹੁਣ ਜਦੋਂ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਨੂੰ ਜੋਗੀਆਂ ਵਾਲੇ ਕੱਪੜੇ ਪਾਏ ਵੇਖੇ, ਉਹਨਾਂ ਨੂੰ ਗੁੱਸਾ ਚੜ੍ਹ ਗਿਆ। ਧਿਆਨ ਨਾਲ ਸੁਣਿਓ, ਹੁਣ ਗੱਲ ਸਮਝ ਆ ਜੂਗੀ। ਭਾਈ ਗੁਰਦਾਸ ਜੀ ਲਿਖਦੇ ਆ ਵੀ ਜਿਹੜਾ ਉਹਨਾਂ ਦੇ ਜੋਗੀ ਸੀ ਨਾ ਭੰਗਰਨਾਥ, ਉਹ ਗੁਰੂ ਸਾਹਿਬ ਨਾਲ vichar ਗੋਸ਼ਟੀ ਕਰਦਾ ਅਚਲ ਬਟਾਲੇ। ਉੱਥੇ ਸ਼ਬਦ ਵਰਤੇ ਆ, ਖਾਧੀ ਖੁਣਸ ਜੋਗੀਸ਼ਰਾਂ ਗੋਸ਼ਟ ਕਰਨ ਸਭੇ ਉਠਿਆਈ, ਪੁੱਛੇ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਕਹਿੰਦੇ ਮਹਾਰਾਜ ਆਹ ਤੇ ਕੰਮ ਹੀ ਖਰਾਬ ਕਰਤਾ ਤੁਸੀਂ ਸਾਰਾ। ਮਹਾਰਾਜ ਕਹਿੰਦੇ ਕੀ ਹੋਇਆ ਬਈ? ਕਹਿੰਦੇ ਅਸੀਂ ਤਾਂ ਸੋਚਿਆ ਤੁਸੀਂ ਸਾਡੇ ਵਰਗੇ ਜੋਗੀ ਜੇ, ਤੁਸੀਂ ਤੇ ਦੁੱਧ 'ਚ ਹੀ ਕਾਂਜੀ ਪਾਤੀ ਆ। ਕਾਂਜੀ ਪਤਾ ਸਾਰਿਆਂ ਨੂੰ ਕਿਹੜੀ ਹੁੰਦੀ, ਪਤਾ ਹੀ ਆਪਾਂ ਨੂੰ, ਗੋਲ ਗੱਪਿਆਂ ਵਾਲਾ ਪਾਣੀ। ਜਦੋਂ ਤੁਸੀਂ ਗੋਲ ਗੱਪੇ ਖਾਣ ਜਾਂਦੇ ਤੁਸੀਂ ਬਾਅਦ 'ਚ ਨੀ ਕਿਤੇ ਗਲਾਸ ਭਰਦੇ ਕਾਂਜੀ ਦਾ, ਤੇ ਕਾਂਜੀ ਦਾ ਗਲਾਸ ਭਰ ਕੇ ਤੁਸੀਂ 10 ਲੀਟਰ ਦੁੱਧ 'ਚ ਪਾ ਦਿਓ, ਕੀ ਬਣੇਗਾ ਜੀ ਭਲਾ ਉਹਦਾ? ਬੋਲੋ ਗੁਰੂ ਕੇ ਪਿਆਰਿਓ। ਇੱਕ ਦੁੱਧ 10 ਲੀਟਰ ਕਿਸੇ ਡੋਣੀ 'ਚ ਪਿਆ ਹੋਵੇ, ਬਾਲਟੀ 'ਚ ਪਿਆ ਹੋਵੇ, ਤੇ ਕਾਂਜੀ ਦਾ ਗਲਾਸ ਭਰ ਕੇ ਉਸ ਦੁੱਧ 'ਚ ਪਾ ਦਈਏ ਤੇ ਕੀ ਬਣੇਗਾ ਜੀ ਭਲਾ ਉਹਦਾ? ਉਹਦਾ ਦਹੀਂ ਬਣ ਜੂ? ਇਹ ਤਾਂ ਸਾਰਿਆਂ ਨੂੰ ਪਤਾ ਨਾ ਜੀ, ਦੁੱਧ ਖਰਾਬ ਹੋ ਗਿਆ ਨਾ। ਅੱਛਾ, ਇੱਥੇ ਦੁੱਧ ਕਿਹਨੂੰ ਕਿਹਾ ਭਲਾ ਉਹਨਾਂ ਨੇ? ਭੈਣੋ ਧਿਆਨ ਨਾਲ ਸੁਣੋ, ਦੁੱਧ ਕਿਹਾ ਉਹਨਾਂ ਨੇ ਜੋਗ ਮਤ ਨੂੰ। ਕਹਿੰਦੇ ਸਾਡਾ ਜੋਗ ਮਤ ਦੁੱਧ ਵਾ, ਇਹਨੂੰ ਜਾਗ ਲਾਉਣੀ ਸੀ ਆਪਾਂ, ਇਹਦਾ ਦਹੀਂ ਬਣਨਾ ਸੀ, ਦਹੀਂ ਨੂੰ ਫਿਰ ਰਿੜਕਣਾ ਸੀ, ਮੱਖਣ ਨਿਕਲਣਾ ਸੀ, ਮੱਖਣ ਸੀ ਰੱਬ ਦੀ ਪ੍ਰਾਪਤੀ। ਸ਼ਾਬਾਸ਼, ਉਹ ਤੇ ਲੱਗੇ ਪੁੱਤ। ਹੁਣ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਸ਼ਬਦ ਵਰਤਿਆ, ਕਹਿੰਦੇ ਨਾਨਕ ਆਖਿਆ ਭੰਗਰਨਾਥ। ਹੁਣ ਸ਼ਬਦ ਕਿੱਡਾ ਕਮਾਲ ਦਾ ਸੀ। ਹੁਣ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਦੇ ਆ, ਕਹਿੰਦੇ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਤੁਸੀਂ ਦੁੱਧ ਵਿੱਚ ਕਾਂਜੀ ਪਾਤੀ ਆ। ਮਹਾਰਾਜ ਕਹਿੰਦੇ ਵੀ ਤੁਹਾਨੂੰ ਤਕਲੀਫ ਕੀ ਹੈ ਜੀ? ਉਹ ਸਭ ਕਾਂਜੀ ਕਹਿੰਦੇ ਕਿਹਨੂੰ, ਧਿਆਨ ਨਾਲ ਸੁਣਿਓ। ਕਹਿੰਦੇ ਸਾਡਾ ਜੋਗ ਮਤ ਦੁੱਧ ਹੈ ਤੇ ਗ੍ਰਸਤ ਕਾਂਜੀ ਹੈ। ਤੇ ਭੈਣੋ ਆਪਾਂ ਮੇਰੇ ਸਾਰੇ ਪਰਿਵਾਰ ਦੇ ਮੈਂਬਰ ਤੁਸੀਂ ਬੈਠੇ ਜੇ, ਬਜ਼ੁਰਗ ਬੈਠੇ ਜੇ, ਬੰਦਾ ਗ੍ਰਸਤੀ ਕਿੱਦਾਂ ਬਣਦਾ? ਵਿਆਹ ਕਰਾ ਕੇ। ਇਹਦਾ ਮਤਲਬ ਉਹਨਾਂ ਨੂੰ ਔਰਤ ਤੋਂ ਪ੍ਰੋਬਲਮ ਸੀ। ਜੋਗੀ ਲੋਕਾਂ ਨੂੰ ਪ੍ਰੋਬਲਮ ਕਿਹਤੋਂ ਸੀ ਭਲਾ ਜੀ? ਬੋਲੋ ਸਾਰੇ ਜੀ, ਔਰਤ ਤੋਂ। ਉਹ ਕਹਿੰਦੇ ਤੁਸੀਂ ਤੇ ਗ੍ਰਸਤੀ ਨਿਕਲੇ, ਤੇ ਗ੍ਰਸਤੀ ਬੰਦਾ ਤੇ ਰੱਬ ਦੀ ਪ੍ਰਾਪਤੀ ਨਹੀਂ ਕਰ ਸਕਦਾ, ਅਸੀਂ ਤੇ ਗ੍ਰਸਤੀ ਛੱਡ ਕੇ ਤੇ ਜੋਗੀ ਬਣੇ ਆ।
ਤੁਸੀਂ ਜੋ ਫੇਰ ਗ੍ਰਸਤੀ ਨਿਕਲ ਆਏ। ਮਹਾਰਾਜ ਅੱਗੇ ਹੱਸ ਕੇ ਆਂਹਦੇ, ਮੈਂ ਗ੍ਰਸਤੀ ਬਣਿਆ ਨਹੀਂ, ਮੈਂ ਪਹਿਲਾਂ ਹੀ ਗ੍ਰਸਤੀ ਸੀ। ਮੇਰਾ ਮਾਂ-ਬਾਪ ਗ੍ਰਸਤੀ, ਤਾਂ ਮੇਰਾ ਤੇ ਮੇਰੀ ਵੱਡੀ ਭੈਣ ਨਾਨਕੀ ਦਾ ਜਨਮ ਹੋਇਆ। ਅੱਗੇ ਮੈਂ ਵੀ ਗ੍ਰਸਤੀ, ਮੇਰੇ ਤੇ ਪਹਿਲਾਂ ਹੀ ਦੋ ਬੱਚੇ ਸੀ, ਲਖਮੀ ਦਾਸ, ਸ੍ਰੀ ਚੰਦ ਮੇਰੇ ਦੋ ਬੇਟੇ ਨੇ। ਉਹਦੇ ਅੱਛਾ ਜੀ, ਇਹ ਤੇ ਕੰਮ ਖਰਾਬ ਹੋ ਗਿਆ। ਗ੍ਰਸਤੀ ਬੰਦਾ ਤੇ ਰੱਬ ਦੀ ਪ੍ਰਾਪਤੀ, ਬੋਲੋ ਸਾਰੇ ਜੀ। ਹੁਣ ਐਸ ਸ਼ਬਦ ਨੂੰ ਧਿਆਨ ਨਾਲ ਸਮਝਿਓ। ਹੁਣ ਜਿਹੜੇ ਗੁਰੂ ਨਾਨਕ ਸਾਹਿਬ, ਦੇਖੋ 10 ਪਾਤਸ਼ਾਹਾਂ ਵਿੱਚੋਂ ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ 9 ਦੀਆਂ 9 ਗ੍ਰਸਤੀ ਆ। ਗੁਰੂ ਅੰਗਦ ਸਾਹਿਬ ਗ੍ਰਸਤੀ, ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ। ਗੁਰੂ ਹਰਗੋਬਿੰਦ ਪਾਤਸ਼ਾਹ ਦੇ 5 ਬੇਟੇ, ਇੱਕ ਬੇਟੀ ਬੀਬੀ ਵੀਰੋ। ਗੁਰੂ ਹਰਰਾਏ ਪਾਤਸ਼ਾਹ ਦੇ ਅੱਗੇ 2 ਬੇਟੇ, ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਆਰਜ਼ੂ ਛੋਟੀ ਸੀ, ਕੋਈ 1500 ਉਹਨਾਂ ਦਾ ਲਗਭਗ 46 ਦਾ ਜਨਮ ਆ, ਤੇ ਉਹਨਾਂ ਨੂੰ ਜਾ ਕੇ ਆਪਣਾ 51 ਦੇ ਵਿੱਚ ਉਹਨਾਂ ਨੂੰ ਗੁਰਿਆਈ ਮਿਲਦੀ ਹੈ। ਮਤਲਬ ਛੋਟੀ ਆਰਜ਼ੂ ਸੀ ਉਹਨਾਂ ਦੀ, ਗੁਰੂ ਪਾਤਸ਼ਾਹ ਜੀ ਦੀ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ 5 ਸਾਲ ਦੀ ਏਜ ਸੀ ਉਹਨਾਂ ਦੀ ਜਦੋਂ ਉਹਨਾਂ ਨੂੰ ਗੁਰਤਾ ਗੱਦੀ ਤੇ ਬੈਠਦੇ ਆ। ਫਿਰ ਗੁਰੂ ਤੇਗ ਬਹਾਦਰ ਮਹਾਰਾਜ, ਉਹ ਵੀ ਗ੍ਰਸਤੀ, ਉਹਨਾਂ ਦੇ ਅੱਗੇ ਬੇਟੇ ਗੋਬਿੰਦ ਰਾਏ ਜੀ, ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਬਣਦੇ ਆ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ 4 ਸਾਹਿਬਜ਼ਾਦੇ। ਅੱਛਾ, ਉੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਤੁਹਾਨੂੰ ਗ੍ਰਸਤ ਤੋਂ ਸਮੱਸਿਆ ਕੀ ਆ? ਕਹਿੰਦੇ ਜੀ ਗ੍ਰਸਤੀ ਬੰਦਾ ਤੇ ਰੱਬ ਦੀ ਪ੍ਰਾਪਤੀ ਨਹੀਂ ਕਰ ਸਕਦਾ। ਹੁਣ ਧਿਆਨ ਨਾਲ ਸੁਣਿਓ, ਇਹ ਜੰਗ ਮਹਾਰਾਜ ਲੜ ਕਿਹਦੀ ਰਹੇ ਭਲਾ? ਇਹ ਜੰਗ ਲੜ ਰਿਹਾ ਔਰਤ ਦੀ, ਇਹ ਜੰਗ ਲੜ ਰਿਹਾ ਦੱਬੇ ਕੁਚਲੇ ਲੋਕਾਂ ਦੀ। ਹੁਣ ਉੱਥੇ ਸ਼ਬਦ ਵਰਤਿਆ ਜਿਹੜਾ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਮਹਾਰਾਜ ਕਹਿੰਦੇ ਵੀ ਜੋਗੀਓ, ਤੁਹਾਨੂੰ ਐਡੀ ਗ੍ਰਸਤੀਆਂ ਤੋਂ ਸਮੱਸਿਆ ਵਾ ਵੀ ਗ੍ਰਸਤੀ ਰੱਬ ਦੀ ਨਹੀਂ ਪ੍ਰਾਪਤੀ ਕਰ ਸਕਦਾ। ਜਦੋਂ ਤੁਹਾਨੂੰ ਭੁੱਖ ਲੱਗਦੀ ਕੀ ਖਾਂਦੇ ਹੋ? ਕਹਿੰਦੇ ਜੀ ਪ੍ਰਸ਼ਾਦਾ ਛਕਦੇ ਆ। ਧਿਆਨ ਨਾਲ ਸੁਣਿਓ ਹੁਣ। ਕਹਿੰਦੇ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਤੁਸੀਂ ਤਾਂ ਤੁਰੇ ਫਿਰਦੇ ਹੋ, ਰੋਟੀ ਕਿੱਥੋਂ ਖਾਂਦੇ ਹੋ? ਕਹਿੰਦੇ ਲੋਕਾਂ ਦੇ ਘਰੋਂ ਮੰਗ ਕੇ ਖਾਂਦੇ ਆ। ਅੱਛਾ, ਕਹਿੰਦੇ ਜਦੋਂ ਮੰਗ ਕੇ ਖਾਂਦੇ ਹੋ ਤੇ ਰੋਟੀ ਤੁਹਾਡੇ ਠੂਠੇ 'ਚ ਪਾਉਂਦਾ ਕੌਣ ਆ? ਕਹਿੰਦੇ ਜੀ ਗ੍ਰਸਤੀ ਬੰਦਾ। ਕਹਿੰਦੇ ਗ੍ਰਸਤੀ ਦੇ ਘਰੋਂ ਰੋਟੀ ਤੁਹਾਡੇ ਠੂਠੇ 'ਚ ਪਾਉਂਦਾ ਕੌਣ ਆ? ਸਵਾਲ ਇਹ ਆ। ਕਹਿੰਦੇ ਜੀ ਔਰਤ। ਕਹਿੰਦੇ ਜਿਹੜੀ ਔਰਤ ਨੂੰ, ਜਿਹੜੇ ਬੰਦਿਆਂ ਨੂੰ ਤੁਸੀਂ ਗ੍ਰਸਤੀਆਂ ਨੂੰ ਕਾਂਜੀ ਕਹਿ ਕੇ ਛੱਡ ਆਏ, ਤੁਹਾਡੇ ਤੇ ਪੇਟ ਦੀ ਭੁੱਖ ਵੀ ਉਹਨਾਂ ਤੋਂ ਬਿਨਾਂ ਨਹੀਂ ਬੁਝਦੀ। ਨਾਨਕ ਆਖੈ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ, ਭਾਂਡਾ ਧੋਏ ਨਾ ਜਾਤੀਓਂ ਭਾ ਕੁਚੱਜੇ ਫੁੱਲ ਸੁੜਾਈ, ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੂੰ ਕੇ ਘਰ ਮੰਗਣ ਜਾਈ। ਇੱਕ ਬੰਨੇ ਤੁਸੀਂ ਤਿਆਗੀ ਆ ਵੀ ਅਸੀਂ ਬੜੇ ਵੱਡੇ ਤਿਆਗੀ ਆ, ਫਿਰ ਗ੍ਰਸਤੀਆਂ ਤੋਂ ਬਿਨਾਂ ਤੇ ਤੁਹਾਡੇ ਪੇਟ ਦੀ ਅੱਗ ਵੀ ਨਹੀਂ ਬੁਝਦੀ। ਰੋਟੀ ਤੇ ਫਿਰ ਉਹਨਾਂ ਕੋਲ ਮੰਗਣ ਜਾਂਦੇ ਹੋ, ਪ੍ਰਸ਼ਾਦਾ ਤੇ ਫਿਰ ਉਹਨਾਂ ਕੋਲੋਂ ਜਾ ਕੇ ਛਕਦੇ ਹੋ। ਜੋਗੀਆਂ ਨੂੰ ਸਮਝ ਆ ਗਈ ਵੀ ਅਸਲ 'ਚ ਬਾਬੇ ਨੇ ਸਾਡੇ ਅੰਦਰ ਨੂੰ ਪੜ੍ਹ ਲਿਆ ਵਾ।
ਤਾਂਹੀਓ ਗੁਰੂ ਨਾਨਕ ਸਾਹਿਬ ਵੇਖੋ ਤੁਸੀਂ ਆਪ ਗ੍ਰਸਤੀ, ਜਦੋਂ ਬਾਬਾ ਲਹਿਣਾ ਜੀ ਉਹਨਾਂ ਦੇ ਕੋਲ 1532 ਈਸਵੀ ਜਾਂਦੇ ਆ ਨਾ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਕਰਤਾਰਪੁਰ ਦੋ ਨੇ, ਇੱਕ ਤੇ ਜਿਹੜਾ ਜਲੰਧਰ ਲਾਗੇ ਕਰਤਾਰਪੁਰ ਹੈ, ਇਹ ਗੁਰੂ ਅਰਜਨ ਸਾਹਿਬ ਨੇ ਵਸਾਇਆ ਹੈ। ਆ ਵੀ ਇਹਦੀ ਵੀ ਬੜੀ ਕਮਾਲ ਦੀ ਹਿਸਟਰੀ ਹੈ। ਉਸ ਸਮੇਂ ਜਿਹੜਾ ਜਲੰਧਰ ਦਾ ਗਵਰਨਰ ਸੀ ਨਾ, ਇਸ ਮੁਸਲਮਾਨ ਸੀ, ਉਹ ਗੁਰੂ ਅਰਜਨ ਸਾਹਿਬ ਤੋਂ ਇੰਨਾ ਪ੍ਰਭਾਵਿਤ ਹੋਇਆ, ਉਹ ਕਹਿੰਦਾ, ਮਹਾਰਾਜ ਮੇਰੇ ਇਲਾਕੇ 'ਚ ਵੀ ਕੋਈ ਪ੍ਰਚਾਰ ਦਾ ਸੈਂਟਰ ਖੋਲ੍ਹੋ। ਤੇ ਕਰਤਾਰਪੁਰ ਜਿਹੜਾ ਜਲੰਧਰ ਲਾਗੇ ਹੈ, ਆਹ ਜਿਹੜਾ ਕਪੂਰਥਲੇ ਦੇ ਜਲੰਧਰ ਦੇ ਵਿਚਕਾਰ ਆਪਾਂ ਅੰਮ੍ਰਿਤਸਰ ਰੋਡ ਤੇ ਜਦੋਂ ਜਾਂਦੇ ਆ, ਇਹ ਕਰਤਾਰਪੁਰ ਗੁਰੂ ਅਰਜਨ ਸਾਹਿਬ ਨੇ ਵਸਾਇਆ ਸੀ ਤੇ ਸਿੱਖੀ ਦਾ ਬਹੁਤ ਵੱਡਾ ਸੈਂਟਰ ਸੀ। ਹੁਣ ਅੰਦਾਜ਼ਾ ਲਾਓ, ਰਾਜ ਹੋਵੇ ਇਸਲਾਮ ਦਾ ਤੇ ਸਿੱਖੀ ਦੇ ਪ੍ਰਚਾਰ ਸੈਂਟਰ ਤੁਹਾਡੇ ਖੁੱਲਣ, ਸੋਚ ਕੇ ਵੇਖੋ ਵੀ ਉਹ ਲੋਕ ਸਿੱਖੀ ਤੋਂ ਕਿੰਨੇ ਪ੍ਰਭਾਵਿਤ ਹੋਣਗੇ। ਤੇ ਅੱਜ ਅਸੀਂ ਸਿੱਖੀ ਤੋਂ ਦੂਰ ਜਾ ਰਹੇ ਹਾਂ, ਕਿਉਂ? ਕਿਉਂਕਿ ਸਾਡੇ ਕੋਲ ਬਾਣੀ ਦੀ ਵਿਚਾਰ ਹੈ ਨਹੀਂ। ਅੱਛਾ, ਦੂਜਾ ਕਰਤਾਰਪੁਰ ਪਾਕਿਸਤਾਨ 'ਚ ਹੈ, ਇਹ ਗੁਰੂ ਨਾਨਕ ਸਾਹਿਬ ਨੇ ਵਸਾਇਆ ਸੀ। ਹੁਣ ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਹੈ, ਜਦੋਂ ਗੁਰੂ ਨਾਨਕ ਸਾਹਿਬ ਸਾਰੇ ਪ੍ਰਚਾਰ ਫੇਰੀਆਂ ਕਰਕੇ ਕਰਤਾਰਪੁਰ ਪਹੁੰਚੇ ਨਾ, ਧਿਆਨ ਨਾਲ ਸੁਣਿਓ ਜੀ, ਜਦੋਂ ਤੇ ਸੁਲਤਾਨਪੁਰ ਤੋਂ ਤੁਰਿਆ, ਉਦੋਂ ਗੁਰੂ ਨਾਨਕ ਸਾਹਿਬ ਨੇ ਭੇਖ ਬਣਾਇਆ ਸ਼ਬਦ ਵਰਤਿਆ ਉੱਥੇ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹਾ ਹਾ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਆ ਸ਼ਬਦ ਵਰਤਿਆ ਭੇਖ। ਭੇਖ ਪਤਾ ਕੀ ਹੁੰਦਾ? ਵੀ ਬੰਦਾ ਉਹ ਚੀਜ਼ ਨਾਲ ਸਹਿਮਤ ਨਾ ਹੋਵੇ। ਭੇਖ ਪਤਾ ਕੀ? ਹੁਣ ਜਿਵੇਂ ਹੋਵੇ ਬੰਦਾ ਅੰਦਰੋਂ ਡਾਕਟਰ ਤੇ ਵਰਦੀ ਵਕੀਲ ਦੀ ਪਾਈ ਫਿਰੇ, ਕਹਾਂਗੇ ਭੇਖ ਆ। ਪਰ ਜੇ ਹੋਵੇ ਵੀ ਡਾਕਟਰ ਤੇ ਵਰਦੀ ਵੀ ਡਾਕਟਰ ਵਾਲੀ ਪਾਈ, ਫੇਰ ਭੇਖ ਥੋੜਾ ਹੈਗਾ। ਭੇਖ ਹੁੰਦਾ ਤੁਸੀਂ ਅੰਦਰੋਂ ਉਹ ਨਾ ਹੋ, ਪਰ ਵਰਦੀ ਉਹ ਪਾ ਲਓ, ਤੁਸੀਂ ਕਹੋ ਭੇਖ ਧਾਰਨ ਫਿਰਦਾ ਬਈ। ਮੰਨ ਲਓ ਹੁਣ ਬੱਚਾ ਸਕੂਲੇ ਵੀ ਪੜ੍ਹਦਾ ਹੋਵੇ ਤੇ ਵਰਦੀ ਵੀ ਸਕੂਲ ਵਾਲੀ ਪਾਈ, ਫੇਰ ਭੇਖ ਥੋੜਾ ਹੈਗਾ। ਪਰ ਸਕੂਲੇ ਜਾਵੇ ਨਾ ਤੇ ਵਰਦੀ ਕਿਸੇ ਹੋਰ ਬੱਚੇ ਦੀ ਪਾਈ ਫਿਰੇ, ਫੇਰ ਕਹਿਣਗੇ ਵੀ ਤੂੰ ਭੇਖੀ ਆ ਬਈ, ਸਕੂਲ ਤੇ ਕਦੀ ਤੂੰ ਗਿਆ ਨਹੀਂ ਹੈਗਾ, ਤੂੰ ਭੇਖੀ ਆ, ਤੂੰ ਵਰਦੀ ਪਾਈ ਫਿਰਦਾ ਪਰ ਤੂੰ। ਹੁਣ ਬਾਬੇ ਨੇ ਭੇਖ ਬਣਾਇਆ, ਬਾਬਾ ਅੰਦਰੋਂ ਤੇ ਉਹਨਾਂ ਨਾਲ ਇਸ ਵਿਚਾਰਧਾਰਾ ਨਾਲ ਸਹਿਮਤ ਨਹੀਂ ਸੀ, ਪਰ ਬਾਬੇ ਨੂੰ ਪਤਾ ਸੀ ਕਿ ਇਹਨਾਂ ਨੇ ਮੇਰੀ ਗੱਲ ਹੀ ਤਾਂ ਸੁਣਨੀ ਆ ਜੇ ਮੈਂ ਇਹਨਾਂ ਵਰਗੀ ਵਰਦੀ ਪਾਵਾਂਗੇ, ਤੇ ਕੋਲ ਨਹੀਂ ਬਹਿਣਾ ਇਹਨਾਂ ਨੇ ਮੇਰੇ ਆਣ ਕੇ। ਪ੍ਰਚਾਰ ਦਾ ਤਰੀਕਾ ਸੀ, ਇੱਕ ਪ੍ਰਚਾਰ ਦਾ ਤਰੀਕਾ ਸੀ ਗੁਰੂ ਨਾਨਕ ਸਾਹਿਬ ਦਾ। ਤਾਂਹੀਓ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਵਰਦੀਆਂ ਪਾਈਆਂ ਮਹਾਰਾਜ ਨੇ। ਪਰ ਜਦੋਂ ਸਾਰੇ ਪ੍ਰਚਾਰ ਦੌਰੇ ਖਤਮ ਕੀਤੇ, ਕਰਤਾਰਪੁਰ ਸਾਹਿਬ ਆ ਗਏ। ਉੱਥੇ ਪਤਾ ਕੀ ਲਿਖਿਆ? ਫਿਰ ਬਾਬਾ ਆਇਆ ਕਰਤਾਰਪੁਰ, ਫਿਰ ਬਾਬਾ ਆਇਆ ਕਰਤਾਰਪੁਰ। ਕੀ ਕੀਤਾ ਉੱਥੇ ਆਣ ਕੇ? ਭੇਖ ਉਦਾਸੀ ਸਕਲ ਉਤਾਰਾ। ਉਹਦਾ ਭੇਖ ਪ੍ਰਚਾਰ ਲਈ ਵਰਤਿਆ ਸੀ, ਲਾਹ ਤਾ। ਤੇ ਕੀ ਕੀਤਾ ਫਿਰ ਇੱਥੇ ਆਣ ਕੇ? ਪਹਿਰ ਸੰਸਾਰੀ ਕੱਪੜੇ, ਤੇ ਸੰਸਾਰੀਆਂ ਵਾਲੇ ਕੱਪੜੇ ਪਾ ਲਏ ਤੇ ਮਹਾਰਾਜ ਨੂੰ ਹਲ ਵਾਹਿਆ। ਹੁਣ ਬਜ਼ੁਰਗ ਬੈਠੇ ਹੋ ਤੁਸੀਂ, ਆ ਟਰੈਕਟਰ ਤੇ ਕੱਲ੍ਹ ਆਏ ਨੇ। ਜਦੋਂ ਬਲਦਾਂ ਨਾਲ ਕਿਸਾਨ ਖੇਤਾਂ 'ਚ ਹਲ ਵਾਹੁੰਦਾ ਸੀ ਤੇ ਕਿਹੜੀ ਵਰਦੀ ਪਾਉਂਦਾ ਸੀ ਭਲਾ ਜੀ?
ਜਦੋਂ ਖੇਤਾਂ 'ਚ ਬੰਦਾ ਬਲਦਾਂ ਮਗਰ ਤੁਰਦਾ ਹੋਵੇਗਾ, ਕਿਹੜੀ ਵਰਦੀ ਪਾਏਗਾ ਜੀ ਭਲਾ? ਆਮ ਆਮ ਹੀ ਕੁੜਤੀਆਂ ਪਾਈਆਂ ਹੁੰਦੀਆਂ ਸੀ, ਕਛਹਿਰੇ ਹੋਣੇ, ਕੋਈ ਤੇੜ ਸਾਫਾ ਬੱਧਾ ਹੋਣਾ, ਗ੍ਰਸਤੀਆਂ ਵਾਲੇ ਕੱਪੜੇ ਜਿਹਨੂੰ ਆਪਾਂ ਆਮ ਕਿਰਤੀਆਂ ਵਾਲੇ ਕੱਪੜੇ। ਹੁਣ ਤੇ ਸ਼ਬਦ ਵਰਤਿਆ, ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਸੰਸਾਰੀ ਗ੍ਰਸਤੀਆਂ ਵਾਲੇ ਕੱਪੜੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾ ਲਏ। ਤੇ ਜੋਗੀ ਲੋਕ ਜਿਹੜੇ ਵੱਖ-ਵੱਖ ਥਾਵਾਂ ਤੇ ਤੁਰੇ ਫਿਰਦੇ ਸੀ, ਕੋਈ ਪੁੱਠਾ ਲਮਕਿਆ ਸੀ, ਕੋਈ ਜੜਾਵਾਂ ਵਧਾ ਕੇ ਬੈਠਾ ਸੀ, ਕੋਈ ਠੰਡਿਆਂ ਪਾਣੀਆਂ ਚਲੀਏ ਕੱਟ ਰਿਹਾ ਸੀ। ਮਹਾਰਾਜ ਨੇ ਨਾ ਸਾਰਿਆਂ ਨੂੰ ਕੰਮੇ ਲਾਇਆ ਉੱਤੇ। ਕੋਈ ਧੂਣੀ ਤਪਾ ਕੇ ਬੈਠਾ, ਮਹਾਰਾਜ ਨੂੰ ਕਹਿੰਦੇ ਉਹ ਧੂਣੀ ਦੇ ਬੰਨੇ ਬੰਨੇ ਬੈਠੇ ਜੇ, ਸਰੀਰ ਨੂੰ ਦੁੱਖ ਦਿੰਦੇ ਜੇ, ਕਾਹਦੇ ਲਈ? ਕਹਿੰਦੇ ਜੀ ਰੱਬ ਦੀ ਪ੍ਰਾਪਤੀ ਲਈ। ਕਹਿੰਦੇ ਕਮਲਿਓ, ਸਰੀਰ ਨੂੰ ਕਸ਼ਟ ਦਿੱਤਿਆਂ ਰੱਬ ਥੋੜਾ ਮਿਲਣਾ, ਕੋਈ ਕੰਮ ਕਰੋ। ਕਹਿੰਦੇ ਕੀ ਕਰੀਏ? ਕਹਿੰਦੇ ਜੇ ਅੱਗ ਹੀ ਬਾਲਣੀ ਹੈ ਤੇ ਲੋਅ ਰੱਖੋ, ਚਾਰ ਪ੍ਰਸ਼ਾਦੇ ਪਕਾਓ, ਕਿਸੇ ਦੀ ਭੁੱਖ ਤੇ ਮਿਟੂ। ਹੁਣ ਘਰ ਦੇ ਵਿੱਚ ਜਦੋਂ ਆਪਾਂ ਅੱਤ ਦੀ ਗਰਮੀ ਸਾਡੀਆਂ ਭੈਣਾਂ ਪ੍ਰਸ਼ਾਦੇ ਪਕਾਉਂਦੀਆਂ, ਜਦੋਂ ਲੰਗਰ 'ਚ ਪ੍ਰਸ਼ਾਦੇ ਤਿਆਰ ਹੁੰਦੇ ਆ, ਉਸ ਅੱਗ ਦੇ ਉੱਤੇ ਲੋਅ ਰੱਖੀ ਹੁੰਦੀ ਆ, ਕਿਸੇ ਭੁੱਖੇ ਦੇ ਪੇਟ 'ਚ ਦੋ ਪ੍ਰਸ਼ਾਦੇ ਪੈਂਦੇ ਆ। ਤੁਸੀਂ ਤੇ ਬਿਨਾਂ ਵਜ੍ਹਾ ਹੀ ਧੂਣੀਆਂ ਤਪਾ ਕੇ ਬੈਠੇ ਜੇ, ਕੋਈ ਠੰਡਿਆਂ ਪਾਣੀਆਂ 'ਚ ਖਲੋਤਾ, ਕੋਈ ਚਲੀਏ ਕੱਟ ਰਿਹਾ। ਇਹ ਸਿੱਖੀ ਨਹੀਂ ਹੈਗੀ। ਸਿੱਖੀ ਚੰਗੇ ਕਰਮ ਕਰਨੇ ਆ, ਸਿੱਖੀ ਚੰਗੇ ਵਿਚਾਰ ਕਰਨੇ ਆ। ਤੇ ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਾਰੇ ਪ੍ਰਚਾਰ ਫੇਰੀਆਂ ਤੋਂ ਬਾਅਦ ਇੱਥੇ ਆਣ ਕੇ ਮਹਾਰਾਜ ਨੇ ਖੇਤੀ ਵੀ ਕੀਤੀ। ਸਾਨੂੰ ਤਰੀਕੇ ਦੱਸੇ ਮਹਾਰਾਜ ਨੇ। ਲੋਕ ਆਂਹਦੇ ਸੀ ਰੱਬ ਦੀ ਪ੍ਰਾਪਤੀ ਕਰਨੀ ਹੈ, ਕੰਮ ਧੰਦੇ ਛੱਡ ਦਿਓ। ਇੱਥੇ ਤੇ ਅੱਜ ਤੱਕ ਇਹ ਵਿਆਖਿਆ ਕੀਤੀ ਗਈ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ। ਬਹੁਤਿਆਂ ਲੋਕਾਂ ਨੂੰ ਇਹ ਦੱਸਿਆ ਗਿਆ ਵੀ ਆਹ ਜਿਹੜੇ ਤੂੰ ਘਰ ਦੇ ਕੰਮ ਕਰਦਾ ਫਿਰਦਾ, ਖੇਤੀ ਕਰਦਾ ਫਿਰਦਾ, ਆਹ ਨੌਕਰੀ ਕਰਦਾ ਫਿਰਦਾ, ਭਾਈ ਇਹ ਤੇਰੇ ਕਿਸੇ ਕੰਮ ਨਹੀਂ ਆਉਣੇ। ਤੇ ਹੁਣ ਇਮਾਨਦਾਰੀ ਨਾਲ ਦੱਸਿਓ, ਜੇ ਸਾਰੇ ਲੋਕ ਕੰਮ ਛੱਡ ਦੇਣਗੇ ਤੇ ਸਮਾਜ ਰੋਟੀ ਕਿੱਥੋਂ ਖਾਊ? ਜੇ 2 ਮਿੰਟ ਲਈ ਸੋਚ ਕੇ ਵੇਖੋ, ਜੇ ਸਾਰੇ ਲੋਕ ਕੰਮ ਛੱਡ ਦੇਣ, ਕੰਮ ਬਦਲੇ ਤੇ ਆਪਾਂ ਦੇਸ਼ ਤੋਂ ਪਰਦੇਸ਼ ਜਾਂਦੇ ਆ, ਕਿੰਨੀ ਮਿਹਨਤ ਕਰਦੇ ਆ, ਮੁਸ਼ੱਕਤ ਕਰਦੇ ਆ। ਇਹ ਬਹੁਤ ਪਲੈਨਿੰਗ ਨਾਲ ਦਿਮਾਗ ਦੇ ਵਿੱਚ ਵਿਹਲੜ ਵਿਚਾਰਧਾਰਾ ਬਿਠਾਈ ਗਈ ਕਿ ਸਾਡੇ ਤਾਂ ਪਾਤਸ਼ਾਹ 1570 ਈਸਵੀ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਵਸਾਉਂਦੇ ਆ। ਜਦੋਂ ਸ਼ਹਿਰ ਵਸ ਜਾਂਦਾ ਤੇ 52 ਕਿੱਤਿਆਂ ਦੇ ਵੱਖ-ਵੱਖ ਇਲਾਕਿਆਂ ਦੇ ਵਪਾਰੀ ਲਿਆ ਕੇ ਵਸਾਉਂਦੇ ਆ ਕਿ ਦੁਕਾਨ ਕਰੋ, ਕੋਈ ਫੈਕਟਰੀ ਲਾਓ, ਕੋਈ ਕੱਪੜਾ ਤਿਆਰ ਕਰੋ, ਕਿਸੇ ਦੀ ਜੁੱਤੀ ਗੰਢੋ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗ੍ਰਸਤੀਆਂ ਦੀ ਬਾਣੀ ਹੈ। ਭਗਤ ਰਵਿਦਾਸ ਜੀ ਲੋਕਾਂ ਦੇ ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਦੇ ਆ, ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢਦੇ ਆ। ਭਗਤ ਧੰਨਾ ਜੀ ਧਰਤੀ ਦੀ ਹਿੱਕ ਪਾੜ ਕੇ ਵਿੱਚ ਅਨਾਜ ਪੈਦਾ ਕਰਦੇ ਆ। ਪਰ ਅੱਜ ਲੋਕਾਂ ਨੂੰ ਕੀ ਕਿਹਾ ਜਾ ਰਿਹਾ? ਭਾਈ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਤੁਹਾਨੂੰ ਕੰਮ ਵਿਹਲੇ ਹੁਣ ਤੁਸੀਂ ਬਹੁਤੀ ਦੇਖੋ, ਆਮ ਬੰਦੇ ਦੀ ਸੋਚ ਪਤਾ ਕੀ ਆ? ਹੁਣ ਮੈਂ ਧੀ ਪੁੱਤ ਵਿਆਹ ਤੇ ਹੁਣ ਸੋਚਿਆ ਮੈਂ ਰੱਬ ਦੀ ਥੋੜੀ ਜਿਹੀ ਪ੍ਰਾਪਤੀ ਕਰ ਲਾਂ, ਰੱਬ ਦਾ ਨਾਮ ਲੈ ਲਾਂ। ਪਿਆਰਿਓ, ਗੁਰਮਤਿ ਇਹ ਸਿਖਾਉਂਦੀ ਆ ਆਪਣੇ ਪਰਿਵਾਰ 'ਚ ਰਹਿ ਕੇ ਵੀ ਰੱਬ ਦਾ ਨਾਮ ਲਿਆ ਜਾ ਸਕਦਾ। ਕਿਵੇਂ ਭਲਾ? ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਨਾਮਾ ਮਾਇਆ ਮੋਹਿਆ, ਕਹਿੰਦੇ ਨਾਮਦੇਵ ਨੂੰ ਮਾਇਆ ਨੇ ਮੋਹ ਲਿਆ ਵਾ। ਕਹੇ ਤਰਲੋਚਨ ਮੀਤ, ਭਗਤ ਤਰਲੋਚਨ ਜੀ ਗਏ ਤੇ ਨਾਮਦੇਵ ਜੀ ਕਹਿੰਦੇ ਕੰਮੇ ਲੱਗੇ ਸੀ। ਉਹਦੇ ਭਗਤ ਨਾਮਦੇਵ ਨੂੰ ਕਹਿੰਦੇ ਵੀ ਤੂੰ ਤੇ ਕੰਮ ਹੀ ਕਰੀ ਜਾਂਦਾ, ਰੱਬ ਦਾ ਨਾਂ ਕਿਹੜੇ ਵੇਲੇ ਲੈਣਾ? ਨਾਮਾ ਮਾਇਆ ਮੋਹਿਆ ਕਹੈ ਲੋਚਨ ਮੀਤ, ਕਹਿੰਦਾ ਕਾਹੇ ਛੀਪੋ ਛਾਇਲਾ, 24 ਘੰਟੇ ਕੰਮ ਕਰਿਆ, ਰਾਮ ਨਾ ਲਾਵੋ ਚੀਤ। ਤੂੰ ਰੱਬ ਦਾ ਨਾਂ ਕਿਹੜੇ ਵੇਲੇ ਲੈਣਾ? ਤੇ ਅੱਗੇ ਜਵਾਬ ਆਇਆ, ਕਹਿੰਦਾ ਨਾਮਾ ਕਹੇ ਤੂੰ ਲੋਚਨਾ, ਮੁਖ ਤੇ ਰਾਮ ਸੰਭਾਲ। ਮੈਂ ਮੁਖ ਤੋਂ ਰੱਬ ਦਾ ਨਾਂ ਲੈਣਾ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਮੰਨ ਲਓ ਖੇਤਾਂ 'ਚ ਪੱਠੇ ਵੱਢਦਾ ਹੋਵੇ ਬੰਦਾ ਤੇ ਅੰਦਰ ਸਤਿਗੁਰ ਦੀ vichar ਚੱਲਦੀ ਹੋਵੇ, ਮਾਲਕ ਦਾ ਧਿਆਨ ਹੋਵੇ, ਘਰ 'ਚ ਭੈਣ ਪ੍ਰਸ਼ਾਦੇ ਪਕਾ ਰਹੀ ਹੋਵੇ ਤੇ ਅੰਦਰ ਮਾਲਕ ਦੀ vichar ਚੱਲਦੀ ਹੋਵੇ, ਹੱਥਾਂ ਪੈਰਾਂ ਨਾਲ ਕੰਮ ਕਰੀ ਜਾਓ, ਸੁਰਤ ਵਿੱਚ ਗੁਰੂ ਦੀ vichar ਵਸਾ ਲਓ। ਇਹ ਹੈ ਹੱਥ ਪਾਉ ਊਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਏ। ਪਰ ਸਾਡੇ ਇੱਥੇ ਪੂਰੀ ਪਲਾਨ ਨਾਲ ਇਹਦਾ vichar ਦਿੱਤੀ ਗਈ ਕਿ ਤੁਸੀਂ ਭਾਈ ਅੱਖਾਂ ਬੰਦ ਕਰ ਲਓ, ਰੀੜ੍ਹ ਦੀ ਹੱਡੀ ਸਿੱਧੀ ਕਰ ਲਓ। 730 ਨੰਬਰ ਅੰਕ ਤੇ ਸ਼ਬਦ ਹੈ ਜੀ ਗੁਰੂ ਨਾਨਕ ਸਾਹਿਬ ਦਾ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਤਾੜੀ ਦੇ ਅਰਥ ਪੜ੍ਹੇ ਜਾ ਕੇ, ਅੱਜ ਕੱਲ੍ਹ ਹਰ ਬੰਦੇ ਦੇ ਕੋਲ ਮੋਬਾਈਲ ਆ, ਤਾੜੀ ਦੇ ਅਰਥ ਭਰ ਲਿਓ। ਤਾੜੀ ਦਾ ਅਰਥ ਸਮਾਧੀ ਲਾਉਣੀ। ਪਾਤਸ਼ਾਹ ਕਹਿੰਦੇ ਸਮਾਧੀ ਲਾਇਆ ਰੱਬ ਨਹੀਂ ਮਿਲਣਾ। ਇੱਥੇ ਦੁਨੀਆ ਤੇ ਅੱਖਾਂ ਖੋਲ੍ਹਣੀਆਂ ਪੈਣੀਆਂ, ਕੰਮ ਕਰਨੇ ਪੈਣੇ ਨੇ, ਮਿਹਨਤ ਕਰੋ, ਮੁਸ਼ੱਕਤ ਕਰੋ। ਤੇ ਸਾਡੇ ਪਾਤਸ਼ਾਹ ਨੇ ਸਾਨੂੰ ਵਪਾਰ ਕਰਨਾ ਵੀ ਸਿਖਾਇਆ। ਘੋੜਿਆਂ ਦੇ ਵਪਾਰ ਹੁੰਦੇ ਰਹੇ। ਗੁਰੂ ਅਰਜਨ ਸਾਹਿਬ ਵੇਲੇ ਘੋੜਿਆਂ ਦੇ ਵਪਾਰ ਸ਼ੁਰੂ ਹੋ ਗਏ, ਜਿਵੇਂ ਅੱਜ ਕੱਲ੍ਹ ਗੱਡੀਆਂ ਦੇ ਵਪਾਰ ਆ, ਕੋਈ ਗੱਡੀ ਇੱਥੋਂ ਖਰੀਦਦਾ ਤੇ ਉੱਥੇ ਜਾ ਕੇ ਵੇਚਦਾ। ਸਿੱਖ ਨੂੰ ਕਿਰਤੀ ਬਣਾਇਆ, ਵਿਹਲੜ ਨਹੀਂ ਬਣਾਇਆ। ਪਰ ਅੱਜ ਸਾਡਾ ਸਮਾਜ ਕਿਹੜੇ ਬੰਨੇ ਤੁਰ ਪਿਆ? ਅਸੀਂ ਗੁਰੂ ਦੀ, ਅੱਜ ਤਾਂ ਸਮੱਸਿਆ ਇਹ ਆ ਵੀ ਗ੍ਰਸਤੀ ਬੰਦਾ ਆਪਣੇ ਘਰਾਂ ਦੀਆਂ ਸਮੱਸਿਆਵਾਂ ਲੈ ਕੇ ਕਿਹਨਾਂ ਕੋਲ ਜਾ ਰਿਹਾ? ਜਿਹੜੇ ਗ੍ਰਸਤ ਤੋਂ ਪਾਸੇ ਹੋ ਕੇ ਬੈਠੇ ਹੋਏ ਨੇ। ਉਹਨਾਂ ਨੂੰ ਜਾ ਕੇ ਕਹਿੰਦਾ ਜੀ ਮੇਰਾ ਪੁੱਤ ਨਹੀਂ ਆਖੇ ਲੱਗਦਾ, ਸਾਡੀ ਜਵਾਈ ਨਾਲ ਨਹੀਂ ਬਣਦੀ, ਸਾਡੇ ਘਰ 'ਚ ਪ੍ਰੋਬਲਮ ਆ ਗਈ ਆ। ਤੇ ਬਾਣੀ ਪਤਾ ਕਹਿੰਦੀ, ਪੂੰਵਰ ਤਾਪ ਗੇਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਦਾ। ਮਹਾਰਾਜ ਕਹਿੰਦੇ ਬਹੁਤੇ ਤੇ ਬਿਪਤਾ ਦੇ ਮਾਰੇ ਗ੍ਰਸਤ ਤੋਂ ਭੱਜੇ ਆ। ਅੱਜ ਗ੍ਰਸਤੀ ਬੰਦਾ ਹੀ ਧਰਨੇ ਲਾ ਕੇ ਬੈਠਾ ਨਾ, ਗ੍ਰਸਤੀ ਬੰਦਾ ਸੈਂਟਰ ਨਾਲ ਟੱਕਰ ਲੈ ਲਿਆ ਨਾ ਰੋਟੀ ਤਾਂ। ਕਿਸਾਨ ਤਾਂ ਚਾਰ ਬੋਰੀਆਂ ਕਣਕ ਨਹੀਂ ਮੁੱਕਦੀ ਉਹਦੇ ਕੋਲੋਂ, ਪਰ ਉਹ ਜੇ ਇੰਨਾ ਅਨਾਜ ਪੈਦਾ ਕਰਦਾ ਤੇ ਉਹ ਚਾਹੁੰਦਾ ਜੇ ਮੈਂ ਖਾਣਾ ਕੋਈ ਹੋਰ ਵੀ ਖਾਵੇ, ਕਿਰਤ ਵਾ ਸਾਡੀ। ਇਹ ਸਾਡੀ ਕੱਲੀ, ਮਾਫ ਕਰਨਾ, ਗੁਰੂ ਸਾਹਿਬ ਨੇ ਤਾਂ ਬਾਣੀ ਵਿੱਚ ਐਗਜ਼ਾਮਪਲਾਂ ਦੇ ਦੇ ਕੇ ਸਮਝਾਇਆ ਵੀ ਕਿਰਸਾਣੀ ਕਿਰਸਾਨ ਕਰੈ, ਲੋਚੈ ਜੀਉ ਲਾਏ, ਹਲ ਜੋਤੈ ਉਦਮ ਕਰੈ, ਕਾਹਦੇ ਲਈ? ਮੇਰਾ ਪੁੱਤ ਧੀ ਖਾਏ। ਕਿਸਾਨ ਦੇ ਕੋਲ ਤਾਂ ਕਣਕ ਚਾਰ ਬੋਰੀਆਂ ਪੰਜ ਬੋਰੀਆਂ ਨਹੀਂ ਮੁੱਕਣੀ, ਪਰ ਅਗਲਾ 20-25 ਕਿੱਲਿਆਂ ਦੀ ਖੇਤੀ ਕਰਦਾ, ਕਣਕ ਬੀਜਦਾ, ਕਾਹਦੇ ਲਈ? ਬਿਜ਼ਨਸ ਵਾ, ਧੰਦਾ ਵਾ। ਪਰ ਤੁਸੀਂ ਵੇਖੋ ਅੱਜ ਜੇ ਸਰਕਾਰਾਂ ਗਲਾ ਘੁੱਟਦੀਆਂ ਵਾ ਤੇ ਕਿੱਡੀ ਵੱਡੀ ਸਮੱਸਿਆ ਤੁਸੀਂ ਆ ਕੇ ਵੇਖੋ, ਪਰ ਕੋਈ ਬੰਦਾ ਦੂਜੇ ਬੰਨੇ ਆਵਾਜ਼ ਚੁੱਕਣ ਨੂੰ ਤਿਆਰ ਹੈ ਨਹੀਂ। ਇਹ ਚੇਤਾ ਰੱਖਿਓ, ਇੱਥੇ ਕਿਰਤੀ ਬੰਦੇ ਨੂੰ ਵੀ ਸਰਕਾਰਾਂ ਤੰਗ ਕਰਨਗੀਆਂ, ਭਾਵੇਂ ਉਹ ਮਿਹਨਤਕਸ਼ ਬੰਦਾ ਧਰਤੀ ਦੀ ਹਿੱਕ ਪਾੜ ਕੇ ਅਨਾਜ ਪੈਦਾ ਕਰਨ ਵਾਲਾ ਤੇ ਜਾਂ ਕੋਈ ਐਜੂਕੇਸ਼ਨ ਵਾਲਾ ਪੱਖ। ਤੁਸੀਂ ਲਾਠੀਆਂ ਦੋਵਾਂ ਨੂੰ ਖਾਣੀਆਂ ਪੈਣੀਆਂ। ਪੜ੍ਹਿਆ ਲਿਖਿਆ ਟੀਚਰ ਵਰਗ, ਨਰਸਾਂ, ਜਿੰਨੇ ਵੀ ਸਾਡੇ ਪੜ੍ਹੇ ਲਿਖੇ ਆ, ਉਹ ਵੀ ਸਰਕਾਰਾਂ ਕੋਲੋਂ ਮਾਰਾਂ ਖਾ ਰਹੇ ਆ। ਤੇ ਜਿਹੜੇ ਧਰਤੀ ਦਾ ਅਨਾਜ ਪੈਦਾ ਕਰਦੇ ਆ, ਧਰਤੀ 'ਚ ਲੋਕਾਂ ਨੂੰ ਦੁੱਧ, ਫਰੂਟ, ਸਬਜ਼ੀਆਂ ਦਿੰਦੇ ਆ, ਉਹ ਵੀ ਸਰਕਾਰਾਂ ਕੋਲੋਂ ਮਾਰਾਂ ਖਾ ਰਹੇ ਆ। ਅੱਛਾ, ਐਸ਼ ਕੌਣ ਕਰ ਰਿਹਾ ਭਲਾ? ਜਿਹੜਾ ਸਿਰਫ ਆਸ਼ੀਰਵਾਦ ਦੇ ਰਿਹਾ ਹੈ।
ਜਿਹੜਾ ਤਰ੍ਹਾਂ ਤਰ੍ਹਾਂ ਦੇ ਚਿੱਟੇ, ਪੀਲੇ, ਨੀਲੇ, ਭਗਵੇ, ਤਰ੍ਹਾਂ ਤਰ੍ਹਾਂ ਦੇ ਉਹ ਆਸ਼ੀਰਵਾਦ ਦੇ ਰਿਹਾ, ਕਿਉਂਕਿ ਅਗਲਿਆਂ ਨੂੰ ਪਤਾ ਸਰਕਾਰਾਂ ਤੇ ਸਾਡੇ ਕੋਲ ਆਣ ਕੇ ਬਹਿੰਦੀਆਂ, ਸਰਕਾਰਾਂ ਤੇ ਸਾਡੇ ਪੈਰਾਂ 'ਚ ਆਣ ਕੇ ਮੱਥਾ ਟੇਕਦੀਆਂ ਨੇ। ਅਗਲੇ ਨੂੰ ਪਤਾ ਹੈ ਸਿੱਖ ਕਦੋਂ ਸਿਆਣਾ ਹੋਏਗਾ। ਉਹ ਤਾਂ ਧੰਨ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਸੀ ਜਿਨ੍ਹਾਂ ਨੇ ਆਖਿਆ, ਭਾਈ ਆਓ ਉੱਠੋ, ਜਾਗੋ, ਇੱਕ ਕਾਫਲਾ ਬਣਾਓ ਸਮਾਜ ਵਿੱਚ, ਵਿਦੇਸ਼ਾਂ ਵਿੱਚ ਤੁਸੀਂ ਸਾਰੇ ਭੈਣ ਭਰਾ ਜਦ ਜਾਣਦੇ ਹੋ, ਉੱਥੇ ਕਿਰਤੀ ਬੰਦੇ ਦੀ ਰਿਸਪੈਕਟ ਹੈ। ਜਿਹੜਾ ਕਿਰਤੀ ਬੰਦਾ ਉਹਨੂੰ ਬੜੀ ਇੱਜ਼ਤ ਦੀ ਨਜ਼ਰ ਨਾਲ ਵੇਖਦੇ ਆ। ਅਜੇ ਇੱਥੇ ਆਪਾਂ ਉਹ ਚੀਜ਼ਾਂ ਨਹੀਂ ਪੈਦਾ ਕਰ ਸਕੇ। ਇੱਥੇ ਭਾਵੇਂ ਆਪਣੀਆਂ 10 ਮੱਝਾਂ ਹੋਣ, ਜਿਹੜਾ ਸਾਡੀਆਂ ਮੱਝਾਂ ਨੂੰ ਪੱਠੇ ਪਾਵੇ, ਉਹਦਾ ਗੋਹਾ ਸੁੱਟੇ, ਅਸੀਂ ਕਦੀ ਉਹਨੂੰ ਰਿਸਪੈਕਟ ਨਾਲ ਵੇਖਿਆ ਕਿ ਦੁੱਧ ਅਸੀਂ ਪੀਣਾ ਯਾਰ, ਉਹਦੇ ਹੱਥਾਂ 'ਚੋਂ ਗੋਹਾ ਨਹੀਂ ਨਿਕਲਦਾ? ਕਦੀ ਆਪਣੇ ਦਿਮਾਗ 'ਚ ਗੱਲਾਂ ਆਈਆਂ? ਕਦੀ ਅਸੀਂ ਰਿਸਪੈਕਟ ਨਾਲ ਉਹਨੂੰ ਦੁੱਧ ਪਾਣੀ ਆਪਣੇ ਹੱਥੀਂ ਫੜਾਉਣ ਦੀ ਕੋਸ਼ਿਸ਼ ਕੀਤੀ ਵੀ ਰੋਟੀ ਖਾ ਰਿਹਾ ਹੋਵੇ ਸਾਡੇ ਘਰ ਦਾ ਕਾਮਾ ਤੇ 50 ਕਿੱਲਿਆਂ ਦਾ ਮਾਲਕ ਕਵੇ, ਲੈ ਆ ਗਲਾਸ ਪਾਣੀ ਦਾ ਫੜ ਕੇ ਮੈਂ ਕਾਮੇ ਨੂੰ ਰੋਟੀ ਖਾਂਦੇ ਨੂੰ ਫੜਾਵਾਂ? ਕਦੀ ਮਨ 'ਚ ਆਈ ਗੱਲ ਵੀ ਯਾਰ ਤੇਰੇ ਬਦਲੇ ਤੇ ਸਾਡੇ ਘਰ 'ਚ ਦੁੱਧ ਦੀ ਨਦੀ ਵਹਿੰਦੀ ਹੈ? ਪਰ ਨਹੀਂ ਆ, ਸਾਡੇ ਜ਼ਿਹਨ ਵਿੱਚ ਇਹ ਗੱਲਾਂ ਨਹੀਂ ਹੈਗੀਆਂ। ਅਸੀਂ ਇਹ ਸੋਚਦੇ ਹਾਂ ਮੈਂ ਵੱਡਾ ਵਾਂ, ਮੈਂ ਤੇ ਕਾਰਖਾਨੇ ਦਾ ਮਾਲਕ ਹਾਂ, ਉਹ ਤੇ ਮਾਤੜ ਤੇ ਗਰੀਬ ਹੈ। ਜਦੋਂ ਆਪਣੇ ਦਿਮਾਗ ਵਿੱਚੋਂ ਇਹ ਚੀਜ਼ਾਂ ਨੂੰ ਬਾਹਰ ਕੱਢੋਗੇ, ਤੁਸੀਂ ਇਸ ਦੁਨੀਆ ਤੇ ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖ ਪਾਓਗੇ। ਧੰਨ ਗੁਰੂ ਨਾਨਕ ਸਾਹਿਬ ਵਰਗੀ ਸ਼ਖਸੀਅਤ ਭਾਈ ਲਾਲੋ ਦਾ ਦਰਵਾਜ਼ਾ ਖੜਕਾਉਂਦੀ ਜਾ ਕੇ, ਤੇ ਭਾਈ ਲਾਲੋ ਦਰਵਾਜ਼ਾ ਖੋਲ੍ਹ ਕੇ, ਪਹਿਲਾਂ ਤੇ ਖੋਲ੍ਹਦਾ ਨਹੀਂ ਵਿਚਾਰਾ ਮਾਤੜ, ਉਹ ਆਂਦਾ ਮੇਰਾ ਕਿਹਨੇ ਦਰਵਾਜ਼ਾ ਖੜਕਾਉਣਾ ਆਣ ਕੇ। ਤੇ ਉਸੇ ਸ਼ਹਿਰ ਵਿੱਚ ਮਲਕ ਭਾਗੋ ਵੀ ਹੈਗਾ, ਏਮਨਾਬਾਦ ਦੀ ਧਰਤੀ ਤੇ। ਉਹਨੇ ਬ੍ਰਹਮ ਭੋਜ ਕੀਤਾ, ਤਰ੍ਹਾਂ ਤਰ੍ਹਾਂ ਦੇ ਉਹਦੇ ਕੋਲ ਸਾਧੂ ਮਹਾਤਮਾ ਆਏ ਆ। ਧੰਨ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਆਪ ਗਏ, ਜਾ ਕੇ ਦਰਵਾਜ਼ਾ ਖੋਲ੍ਹਿਆ, ਭਾਈ ਲਾਲੋ ਦਰਵਾਜ਼ਾ ਖੋਲ੍ਹ। ਪਹਿਲੀ ਗੱਲ ਤੇ ਉਹਨੂੰ ਇੰਨੀ ਅੰਦਰੋਂ ਖੁਸ਼ੀ ਹੋਈ ਵੀ ਮੈਨੂੰ ਕਿਸੇ ਨੇ ਭਾਈ ਕਿਹਾ। ਭਾਈ ਦਾ ਅਰਥ ਆਪਾਂ ਸਾਰਿਆਂ ਨੂੰ ਪਤਾ ਭਰਾ ਹੁੰਦਾ। ਗੁਰੂ ਨਾਨਕ ਸਾਹਿਬ ਜੀ ਆਮ ਵਰਗ ਦੇ ਨਾਲ ਖਲੋਤੇ ਆ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ। ਇੱਥੇ ਵਰਨ ਵੰਡ ਹੋ ਗਈ, ਇੱਥੇ ਕੋਈ ਵੱਡਾ ਵਾ, ਕੋਈ ਛੋਟਾ ਵਾ। ਜਿਸ ਗੁਰੂ ਸਾਹਿਬ ਨੇ ਸਾਨੂੰ ਜਾਤਾਂ ਪਾਤਾਂ ਚੋਂ ਬਾਹਰ ਕੱਢਿਆ ਸੀ, ਅਸੀਂ ਤਾਂ ਮੁਕਤ ਹੋ ਹੀ ਨਹੀਂ ਪਾਏ। ਸਾਡੇ ਤਾਂ ਗੁਰਦੁਆਰੇ ਜਾਤਾਂ ਦੇ ਆਧਾਰ ਤੇ ਬਣ ਗਏ। ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਹੈ, ਇਹ ਜੱਟਾਂ ਦਾ ਗੁਰਦੁਆਰਾ ਹੈ, ਇਹ ਰਵਿਦਾਸੀਆਂ ਦਾ ਗੁਰਦੁਆਰਾ ਹੈ। ਹੱਦ ਹੋ ਗਈ। ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਗੁਰੂ ਗ੍ਰੰਥ ਸਾਹਿਬ ਤਾਂ ਬਾਣੀ ਸਾਰਿਆਂ ਮਹਾਂਪੁਰਖਾਂ ਦੀ ਹੈ। ਜਾਂ ਤਾਂ ਕੋਈ ਇਹ ਕਹੇ ਜੀ ਜਿਹੜੇ ਵੱਡੀ ਜਾਤ ਵਾਲੇ ਆ ਉਹਨਾਂ ਦੇ ਜਿਹੜੇ ਗੁਰਦੁਆਰੇ ਵਿੱਚ ਜਪਜੀ ਸਾਹਿਬ ਆ ਉਹਦੀਆਂ 35 ਪੌੜੀਆਂ ਵਾ, ਉਹਦੀਆਂ 40 ਪੌੜੀਆਂ ਵਾ, ਜਿਹੜਾ ਮਾਤੜਾਂ ਦੇ ਗੁਰਦੁਆਰੇ ਪਿਆ ਉਹਦੀਆਂ ਪੌੜੀਆਂ 30 ਨੇ। ਜਪਜੀ ਸਾਹਿਬ ਉਹ ਆ, ਆਸਾ ਕੀ ਵਾਰ ਉਹ ਆ, ਗੁਰੂ ਗ੍ਰੰਥ ਸਾਹਿਬ ਉਹ ਆ। ਇਸ ਜਾਤ ਪਾਤ ਦੇ ਵਹਿਮ ਚੋਂ ਆਪਣੇ ਆਪ ਨੂੰ ਬਾਹਰ ਕੱਢਣਾ ਪੈਣਾ ਤੇ ਗ੍ਰਸਤ ਦੀ ਇਸ ਪਰਿਭਾਸ਼ਾ ਨੂੰ ਸਮਝਣਾ ਪੈਣਾ ਕਿ ਜਿਸ ਪਾਤਸ਼ਾਹ ਨੇ ਸਾਨੂੰ ਜਿਸ ਦਲਦਲ ਚੋਂ ਲੰਬਾ ਸਮਾਂ ਲਾ ਕੇ ਕੱਢਿਆ ਤੇ ਸਮਝਾਇਆ, ਜੋਗ ਨਾ ਭਗਵੀਂ ਕੱਪੜੀ, ਜੋਗ ਦਾ ਅਰਥ ਹੁੰਦਾ ਮਿਲਾਪ, ਭਗਵੇ ਰੰਗ ਦੇ ਗੇਰੂਏ ਰੰਗ ਦੇ ਕੱਪੜੇ ਪਾਇਆਂ ਰੱਬ ਦਾ ਮਿਲਾਪ ਨਹੀਂ ਹੋਣਾ। ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ। ਕਿੱਦਾਂ? ਸਤਿਗੁਰ ਕੈ ਉਪਦੇਸ਼। ਆਪਣੇ ਪਰਿਵਾਰ 'ਚ ਰਹਿਣਾ ਸਮਝਣਾ ਹੈ। ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਹਾਂ, ਉਸ ਵਕਤ ਇਹਨਾਂ